ਹਾਂਜੀ, ਅੱਜ ਆਪਾਂ ਆਏ ਹੈਗੇ ਬਾਹੀਆ ਫੋਰਟ ਦੇ ਵਿੱਚ, exhibition ਲੱਗੀ ਹੋਈ ਹੈ ਜੀ ਇੱਥੇ ਤੇ ਭੈਣਾਂ ਨੇ ਵੱਖ-ਵੱਖ ਤਰ੍ਹਾਂ ਦੀਆਂ ਸਟਾਲਾਂ ਲਾਈਆਂ ਹੈਗੀਆਂ ਤੇ ਬਹੁਤ ਹੀ ਸੋਹਣੀਆਂ ਸਟਾਲਾਂ ਆਈਆਂ ਹੋਈਆਂ ਹੈਗੀਆਂ ਤੇ ਆਪਾਂ ਤੁਹਾਨੂੰ ਸਾਰੀ exhibition ਦਿਖਾਵਾਂਗੇ, ਭੈਣਾਂ ਦੇ ਨਾਲ ਗੱਲਬਾਤ ਵੀ ਕਰਾਵਾਂਗੇ ਤੇ ਤੁਸੀਂ ਵੀ ਇੰਜੋਏ ਕਰਿਓ ਜੀ ਪੂਰਾ। ਤੇ ਜਿਹੜੀਆਂ ਭੈਣਾਂ ਨੇ ਕੋਈ ਵੀ ਕਿਸੇ ਭੈਣ ਤੋਂ ਤੁਸੀਂ ਚੀਜ਼ ਬਾਈ ਕਰਨੀ ਹੈ ਤੇ ਆਪਾਂ ਹਰ ਇੱਕ ਭੈਣ ਦਾ ਤੁਹਾਨੂੰ ਨੰਬਰ ਦੇਵਾਂਗੇ ਜੀ ਵੀਡੀਓ ਦੇ ਵਿੱਚ ਤੇ ਤੁਸੀਂ ਭੈਣਾਂ ਦੇ ਨਾਲ ਕੰਟੈਕਟ ਕਰਕੇ ਕੋਈ ਵੀ ਚੀਜ਼ ਮੰਗਾ ਸਕਦੇ ਹੋ। ਤੇ ਆਓ ਜੀ, ਆਪਾਂ ਚੱਲੀਏ ਫਿਰ ਅੰਦਰ। ਪਹਿਲੀ ਸਟਾਲ ਤੇ ਆਏ ਹਾਂ, ਪੁੱਛਦੇ ਹਾਂ ਦੀਦੀ ਹੋਰਾਂ ਨੇ ਇਹਨਾਂ ਕੋਲ ਕਿਹੜੀ ਕਿਹੜੀ ਵੈਰਾਈਟੀ ਹੁੰਦੀ ਹੈ। ਹਾਂਜੀ ਦੀਦੀ, ਸਤਿ ਸ਼੍ਰੀ ਅਕਾਲ।
ਸਤਿ ਸ਼੍ਰੀ ਅਕਾਲ ਜੀ। ਅਸੀਂ ਆਰਬੀ ਫੈਸ਼ਨ ਸਟੂਡੀਓ ਬਠਿੰਡਾ ਤੋਂ, ਧੋਬੀਆਣਾ ਰੋਡ ਦੇ ਉੱਪਰ ਆਪਣੀ boutique ਹੈ ਮੈਮ।
ਤੁਹਾਡੇ ਕੋਲ ਹਾਂਜੀ ਹਾਂਜੀ
ਤੁਹਾਨੂੰ ਆਪਣੇ ਕੋਲੋਂ ਤਕਰੀਬਨ ਹਰ ਇੱਕ ਆਰਟੀਕਲਸ ਮਿਲ ਜਾਣਗੇ, ਜਿਸ ਤਰ੍ਹਾਂ ਹੈਂਡ ਵਰਕ, ਮਸ਼ੀਨ ਵਰਕ, ਪੇਂਟ ਦੇ ਵਿੱਚ ਹਰ ਕੋਈ ਆਰਟੀਕਲਸ ਨੇ।
ਹਾਂਜੀ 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 ਇਹ ਪੇਂਟਿੰਗ ਤੁਸੀਂ ਆਪ ਖੁਦ ਕਰਦੇ ਹੋ ਜੀ?
ਹਾਂਜੀ, ਸਾਡੇ ਖੁਦ ਕਾਰੀਗਰਸ ਰੱਖੇ ਹੋਏ ਨੇ ਅੱਗੇ ਔਰ ਹਰ ਇੱਕ ਸੈਗਮੈਂਟ ਦੇ ਵਿੱਚ ਪੇਂਟ ਮਿਲ ਜਾਏਗਾ ਤੁਹਾਨੂੰ, ਜਿਸ ਤਰ੍ਹਾਂ ਫੋਇਲ ਪੇਂਟ ਹੋ ਗਿਆ, ਇਹ ਆਪਣਾ ਬ੍ਰਸ਼ ਪੇਂਟ ਦੇ ਵਿੱਚ ਆ ਗਿਆ, ਫ੍ਰੀ ਹੈਂਡ ਦੇ ਵਿੱਚ ਆ ਗਏ ਆਰਟੀਕਲਸ, ਬਲੌਕ ਪੇਂਟ ਹੋ ਗਏ ਜੀ।
ਹਾਂ, ਬਹੁਤ ਸੋਹਣੀ। ਹਾਂਜੀ ਹਾਂਜੀ ਠੀਕ ਹੈ ਜੀ। ਹਾਂਜੀ ਹਾਂਜੀ, ਬਲੋਕ ਪੇਂਟਿੰਗ। ਹਾਂਜੀ ਹਾਂਜੀ ਹਾਂਜੀ, ਬਹੁਤ ਸੋਹਣੇ ਸਨ ਤੁਹਾਡੇ ਸੂਟ ਸਾਰੇ ਤੇ ਇਹ ਹੈਂਡ ਵਰਕ ਦੇ ਵੀ ਆ ਗਏ ਜੀ।
ਇਹ ਹੈਂਡ ਵਰਕ ਆ ਗਿਆ ਔਰ ਨਾਲ threadwork ਆ ਗਿਆ ਮੈਮ ਜੀ, ਬਿਲਕੁਲ।
ਹਾਂਜੀ, ਇਹ ਆਪਣਾ ਆ ਗਿਆ ਜੀ ਥ੍ਰੈਡ, ਹੱਥ ਦੀ ਕਢਾਈ ਦਾ। ਹਾਂਜੀ ਸਾਰਾ ਤੇ ਇਹ ਵੀ, ਹਾਂਜੀ ਹਾਂ, ਇਹ ਵੀ ਬਹੁਤ ਸੋਹਣਾ ਸੂਟ ਹੈ ਜੀ।
ਇਹ ਮਸ਼ੀਨ ਵਰਕ ਦੇ ਆਰਟੀਕਲਸ ਆ ਗਏ ਜੀ ਆਪਣੇ ਕੋਲ ਸਾਰੇ।
ਤੇ
ਇਹ ਸਾਡੇ ਖੁਦ ਦੇ ਡਿਜ਼ਾਈਨਸ ਹੈਗੇ ਨੇ ਅੱਗੇ, ਪੈਚ ਵਰਕ ਦੇ ਵਿੱਚ ਮਿਲ ਜਾਣਗੇ ਤੁਹਾਨੂੰ, ਜਾਂ ਫਿਰ ਜੋ ਸਾਡੀ ਆਪਦੀ boutique ਦੀ ਕ੍ਰੀਏਟੀਵਿਟੀ ਹੈ ਉਹ ਤੁਹਾਨੂੰ ਇੱਥੇ ਮਿਲ ਜਾਏਗੀ।
ਹਾਂਜੀ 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 ਬਹੁਤ ਸੋਹਣੀ ਕਲੈਕਸ਼ਨ ਹੈ ਸਾਰੀ ਜੀ।
ਇਸ ਤਰ੍ਹਾਂ ਤੁਹਾਨੂੰ ਬਲੌਕ 'ਚ ਵੀ ਸਾਰੇ ਡਿਜ਼ਾਈਨ ਮਿਲ ਜਾਣਗੇ, ਫਰੰਟ ਬੈਕ ਦੁਪੱਟਾ ਸਭ ਕੁਝ ਹੀ ਰੈਡੀ ਹੋਊਗਾ ਇਹਨਾਂ ਦਾ।
ਹਾਂਜੀ ਹਾਂਜੀ ਹਾਂਜੀ, ਬਹੁਤ ਸੋਹਣੀ ਕਲੈਕਸ਼ਨ ਹੈ ਤੇ ਜਿਨ੍ਹਾਂ ਨੇ ਵੀ ਤੁਸੀਂ ਸੂਟ ਬਾਏ ਕਰਨੇ ਆ ਜੀ ਤੇ ਭੈਣ ਹੋਰਾਂ ਦੇ ਨਾਲ ਤੁਸੀਂ ਕੰਟੈਕਟ ਕਰ ਸਕਦੇ ਹੋ। ਕਿੱਦਾਂ ਦਾ ਵੀ ਤੁਹਾਨੂੰ ਸੂਟ ਚਾਹੀਦਾ, ਕੋਈ ਵੀ ਤੁਹਾਨੂੰ handmade ਚਾਹੀਦੀ ਹੈ ਚੀਜ਼, handmade ਸੂਟ ਚਾਹੀਦਾ ਤੇ ਕੋਈ ਪੇਂਟ ਵਾਲਾ ਚਾਹੀਦਾ, ਕੋਈ ਵਰਕ ਚਾਹੀਦਾ, ਕਿੱਦਾਂ ਦਾ ਵੀ ਤੁਹਾਨੂੰ ਸਾਰੇ ਤਰ੍ਹਾਂ ਦੀ ਵੈਰਾਈਟੀ ਮਿਲੂਗੀ। ਤੇ ਆਪਣਾ ਨੰਬਰ ਦੱਸ ਦਿਓ ਵੀਰ ਜੀ।
ਹਾਂਜੀ, ਕੰਟੈਕਟ ਨੰਬਰ ਸਾਡਾ ਹੈ ਜੀ ਅੱਠ ਇੱਕ ਚਾਰ ਛੇ ਜ਼ੀਰੋ ਦੋ ਜ਼ੀਰੋ ਜ਼ੀਰੋ ਨੌਂ ਇੱਕ।
ਹਾਂਜੀ, ਇਸ ਨੰਬਰ ਤੇ ਕੰਟੈਕਟ ਕਰਕੇ ਤੁਸੀਂ ਇਹਨਾਂ ਦੇ ਨਾਲ ਜ਼ਰੂਰ ਸੰਪਰਕ ਕਰਨਾ ਹੈ ਜੀ। Thank you. ਹਾਂਜੀ ਦੀਦੀ, ਸਤਿ ਸ਼੍ਰੀ ਅਕਾਲ।
ਸਤਿ ਸ਼੍ਰੀ ਅਕਾਲ ਜੀ।
ਆਪਣਾ ਕਿਹੜੀ ਨਾਮ ਤੇ boutique ਹੈ ਜੀ?
ਸੰਧੂ designer studio.
ਹਾਂਜੀ, ਆਪਣੇ ਕੋਲੇ ਕਿਹੜੇ ਤਰ੍ਹਾਂ ਦੀ ਵੈਰਾਈਟੀ ਹੁੰਦੀ ਹੈ ਸੂਟਾਂ ਦੀ?
ਮੇਰੇ ਕੋਲ hand work, shadow work, machinework, ਮਤਲਬ ਹਰ ਪ੍ਰਕਾਰ ਦਾ ਵਰਕ ਹੁੰਦਾ ਆਪਣੇ।
ਹਾਂਜੀ ਹਾਂਜੀ, ਇਹ ਦੇਖੋ ਜੀ, ਇਹ ਸਾਰੇ ਹੈਂਡ ਵਰਕ ਦੇ ਸੂਟ ਹੈ ਦੀਦੀ ਕੋਲੇ, ਬਹੁਤ ਹੀ ਜ਼ਿਆਦਾ ਸੋਹਣੇ ਹੈ ਜੀ ਸਾਰੇ ਸੂਟ। ਦੁਪੱਟੇ ਵੀ ਇਹਨਾਂ ਨੇ ਬਹੁਤ ਹੀ ਜ਼ਿਆਦਾ ਸੋਹਣੇ ਰੈਡੀ ਕੀਤੇ ਆ। ਵੱਖਰੀ ਵੈਰਾਈਟੀ ਇਹਨਾਂ ਕੋਲੇ ਬਿਲਕੁਲ ਸਾਰੀ ਤਰ੍ਹਾਂ ਦੀ।
ਔਰ ਵੈਡਿੰਗ ਵੀਅਰ ਸਾਰਾ ਹਰ ਪ੍ਰਕਾਰ ਦਾ ਵੀ ਮਤਲਬ ਸੂਟ ਰੈਡੀ ਕਰਦੇ ਆ।
ਹਾਂਜੀ ਹਾਂਜੀ, ਇਹ ਹੈਵੀ ਸੂਟ ਵਰਤਾਂ ਦੀ ਵੈਰਾਈਟੀ ਬਹੁਤ ਹੀ ਜ਼ਿਆਦਾ ਸੋਹਣੀ ਹੈ ਦੀਦੀ ਕੋਲੇ। ਇਹ ਸਾਰੇ handmade ਸੂਟ ਹੈ ਜੀ ਤੁਸੀਂ ਚੈੱਕ ਕਰ ਸਕਦੇ ਹੋ, ਬਹੁਤ ਹੀ ਜ਼ਿਆਦਾ ਸੋਹਣੀ ਕਲੈਕਸ਼ਨ ਹੈ ਭੈਣ ਹੋਰਾਂ ਕੋਲੇ। ਤੇ ਇਹ ਦੇਖੋ ਜੀ, ਪੈਚ ਵਰਕ ਦੇ ਵਿੱਚ ਸੂਟ, ਬਹੁਤ ਹੀ ਜ਼ਿਆਦਾ ਹੈਵੀ ਸੂਟ ਹੈ, ਸਾਰਾ handmade ਕੰਮ ਹੈ ਜੀ, ਬਹੁਤ ਹੀ ਜ਼ਿਆਦਾ ਸੋਹਣਾ ਕੰਮ ਹੈ ਇਹਨਾਂ ਕੋਲੇ। ਹਾਂਜੀ, ਤੁਸੀਂ ਕਿਸੇ ਵੀ ਤਰ੍ਹਾਂ ਦਾ ਸੂਟ ਲੈਣਾ ਹੈਗਾ ਤੇ ਦੀਦੀ ਹੋਰਾਂ ਨਾਲ ਸੰਪਰਕ ਕਰ ਸਕਦੇ ਹੋ। ਦੀਦੀ, ਆਪਣਾ ਨੰਬਰ ਦੱਸ ਦਿਓ।
ਚੁਰਾਸੀ ਤਿੰਨ ਸੌ ਛੱਬੀ ਬਿਆਲੀ ਦੋ ਸੌ।
ਹਾਂਜੀ, ਇਹਨਾਂ ਦੇ ਨੰਬਰ ਤੇ ਤੁਸੀਂ ਕੰਟੈਕਟ ਕਰਕੇ ਜਾਂ ਇਹਨਾਂ ਦੇ ਤੁਸੀਂ boutique ਤੇ ਆ ਕੇ, ਬਠਿੰਡੇ ਹੀ boutique ਹੈ ਦੀਦੀ ਦਾ, ਤੇ ਤੁਸੀਂ ਇਹਨਾਂ ਨੂੰ ਬਾਏ ਹੈਂਡ ਆ ਕੇ ਵੀ ਇਹਨਾਂ ਤੋਂ ਲਿਜਾ ਸਕਦੇ ਹੋ ਜੀ ਤੇ ਆਨਲਾਈਨ ਵੀ ਆਰਡਰ ਕਰ ਸਕਦੇ ਹੋ ਜੀ।
ਆਨਲਾਈਨ ਵੀ ਆਰਡਰ ਕਰ ਸਕਦੇ।
ਹਰ ਤਰ੍ਹਾਂ ਦੀ ਤੁਹਾਨੂੰ ਫੈਸਿਲਿਟੀ ਮਿਲੇਗੀ ਤੇ ਇਹਨਾਂ ਦੇ ਨਾਲ ਜਰੂਰ ਸੰਪਰਕ ਕਰਿਓ ਜੀ। Thank you. ਹਾਂਜੀ ਦੀਦੀ, ਸਤਿ ਸ਼੍ਰੀ ਅਕਾਲ।
ਸਤਿ ਸ਼੍ਰੀ ਅਕਾਲ ਦੀ।
ਆਪਣੇ ਕੋਲੇ ਕਿਹੜੇ ਕਿਹੜੇ ਪ੍ਰੋਡਕਟ ਹੈ ਦੀਦੀ, ਤੁਸੀਂ ਦੱਸੋਗੇ?
ਹਾਂਜੀ, ਮੇਰੇ ਕੋਲੇ ਸਾਰਾ ਕੁਝ ਪਹਿਲਾਂ ਹੋਮਮੇਡ ਰੈਡੀ ਕੀਤਾ ਹੋਇਆ ਜੀ, ਜਿਵੇਂ ਸਾਬਣ ਹੈ ਜੀ, ਇਹ ਹਲਦੀ ਵਾਲੀ ਹੋ ਗਈ, ਮੁਲਤਾਨੀ ਮਿੱਟੀ, ਅਲਸੀ ਦੀ।
ਹਾਂਜੀ। ਹਾਂਜੀ, ਠੀਕ ਹੈ ਜੀ।
ਫਿਰ ਬਾਕੀ ਦੀ ਪੈਕ ਹੈ, ਜਿਵੇਂ ਕਿ ਛਾਈਆਂ ਵਾਸਤੇ ਹੈ, ਸਕਿਨ ਟਾਈਟਨਿੰਗ ਵਾਸਤੇ ਹੈ, ਬਾਕੀ ਡੀ ਟੈਨ ਹੈ, ਗਲੋ ਵਾਸਤੇ ਹੈ, ਸਟੰਟ ਗਲੋ ਵਾਸਤੇ ਵੀ ਹੈ।
ਹਾਂਜੀ, ਠੀਕ ਹੈ ਜੀ।
ਬਾਕੀ ਆਪਣੇ ਕੋਲੇ ਸੁਹਾਂਜਣਾ ਦਾ ਪਾਊਡਰ ਹੈ, ਨਿੰਮ ਪਾਊਡਰ ਹੈ, ਆਮਲਾ ਪਾਊਡਰ ਹੈ, ਸਕਰਬ ਹੈ, ਇਹ ਘਰੇ ਰੈਡੀ ਕੀਤਾ ਹੋਇਆ ਦੀ।
ਹਾਂਜੀ। ਹਾਂਜੀ,
ਸਕਿਨ ਟਾਈਟਨਿੰਗ ਵਾਸਤੇ ਆਪਣੇ ਕੋਲੇ ਕੋਮਬੋ ਸੈੱਟ ਹੈ ਦੀ।
ਠੀਕ।
ਬਾਕੀ ਤੁਸੀਂ ਦੇਖ ਸਕਦੇ ਹੋ ਦੀ ਕਿ ਆਪਣੇ ਕੋਲੇ ਵੀ ਐਲੋਵੀਰਾ ਜੈਲ ਸਾਰਿਆਂ ਨੇ ਦੇਖੀ ਆ, ਪਰ ਬਾਕੀ ਮੈਂ ਅਲਸੀ ਜੈਲ ਪਹਿਲੀ ਵਾਰ ਮੈਂ ਰੈਡੀ ਕੀਤੀ ਹੋਈ ਆ, ਬਹੁਤ ਵਧੀਆ ਰਿਜ਼ਲਟ ਆ ਰਹੇ ਆ।
ਹਾਂਜੀ, ਹਾਂ, ਠੀਕ ਹੈ ਜੀ। ਠੀਕ ਹੈ ਜੀ।
ਬਾਕੀ ਮੇਰੇ ਕੋਲੇ ਫੇਸ ਵਾਸ਼ ਹੈ ਵਿਟਾਮਿਨ ਸੀ ਦੇ ਸਾਰੇ ਤਰ੍ਹਾਂ ਦੇ ਆ, ਜਿਵੇਂ ਕਿ ਆਈਜ਼ ਥੱਲੇ ਬਲੈਕਨੈਸ ਹੋ ਜਾਂਦੀ ਹੈ, ਉਹਨਾਂ ਵਾਸਤੇ ਕਰੀਮ ਹੈ, ਮਿਨੀ ਫੇਸ਼ੀਅਲ ਹੈ।
ਹਾਂਜੀ ਹਾਂਜੀ, ਠੀਕ ਹੈ ਜੀ।
ਆਪਣੇ ਕੋਲੇ ਜਿਵੇਂ ਕਿ ਛਾਈਆਂ ਹੁੰਦੀਆਂ, ਉਹਨਾਂ ਵਾਸਤੇ ਕਰੀਮ ਹੈ। ਬਾਕੀ ਆ ਨਾਈਟ ਕਰੀਮ ਹੈ, ਆ ਜਿਵੇਂ ਗਲੋ ਕਰੀਮ ਹੈ, ਆ ਮਕਸ ਹੈ, ਜਿਵੇਂ ਆ ਸਨਸਕ੍ਰੀਮ ਹੈ।
ਹਾਂਜੀ ਹਾਂਜੀ
ਆ ਵੈਸੇ ਭਖੜਾ, ਇਹ ਸ਼ੂਗਰ ਵਾਸਤੇ ਹੈ ਜੀ, ਜਿਵੇਂ ਕਿ ਦੋ ਲੀਟਰ ਪਾਣੀ ਦੇ ਵਿੱਚ ਜਦੋਂ ਲੀਟਰ ਪਾਣੀ ਰਹਿ ਜੂਗਾ ਤਾਂ ਉਹਦੇ ਵਿੱਚ ਦੋ ਚਮਚ ਲੈ।
ਹਾਂਜੀ, ਠੀਕ ਹੈ ਜੀ। ਹਾਂਜੀ ਹਾਂਜੀ, ਠੀਕ ਹੈ ਜੀ।
ਬਾਕੀ ਹੇਅਰ ਆਇਲ ਹੈ, ਸੀਰਮ ਹੈ ਦੀ, ਸ਼ੈਂਪੂ ਹੈ, ਜਿਵੇਂ ਕਿ ਇਹ ਬਦਾਮ ਦਾ ਤੇਲ ਹੈ ਦੀ, ਮੈਂ ਘਰੋਂ ਰੈਡੀ ਕੀਤਾ ਹੋਇਆ।
ਹਾਂਜੀ, ਠੀਕ ਹੈ।
ਬਾਕੀ ਆ ਨਾਰੀਅਲ ਤੇਲ ਵੀ ਮੈਂ ਘਰੇ ਬਣਾਇਆ ਹੋਇਆ ਦੀ।
ਠੀਕ ਠੀਕ ਹੈ ਦੀਦੀ। ਤੇ ਇਹਨਾਂ ਦੀ, ਹਾਂਜੀ,
ਹਾਂਜੀ, ਆਹ ਲੋਸ਼ਨ ਲੋਸ਼ਨ ਹੈ ਦੀ, ਬਾਕੀ ਆ ਟੋਨਰ ਹੈ ਦੀ ਆਪਣੀ।
ਠੀਕ ਹੈ ਜੀ, ਠੀਕ ਹੈ ਜੀ।
ਹਾਂਜੀ ਦੀ।
ਇਹ ਸਾਰੇ ਪ੍ਰੋਡਕਟ ਤੁਹਾਡੇ ਕੋਲੇ ਅਵੇਲੇਬਲ ਹੈ ਜੀ, ਹਨਾ? ਤੇ ਕਿਸੇ ਨੂੰ ਵੀ ਕੋਈ ਵੀ ਪ੍ਰੋਬਲਮ ਹੈ ਜੀ, ਇਹਨਾਂ ਕੋਲੇ ਜਿਹੜੇ ਤੁਸੀਂ ਇਹ ਪਾਊਡਰ ਬਣਾਏ, ਭੈਣੇ ਇਹਨਾਂ ਬਾਰੇ ਜਾਣਕਾਰੀ ਦਿਓ ਵੀ ਇਹ ਕਾਹਦੇ ਵਾਸਤੇ ਬਣਾਏ ਤੁਸੀਂ?
ਹਾਂਜੀ ਹਾਂਜੀ ਦੀ। ਹਾਂਜੀ, ਜਿਵੇਂ ਸ਼ੂਗਰ ਹੈ, ਜਿਵੇਂ ਕਿ ਆਪਣਾ, ਹਾਂਜੀ, ਉਹਨਾਂ ਲਈ ਹੈ, ਜਿਵੇਂ ਬਲੱਡ ਪ੍ਰੈਸ਼ਰ ਵੱਧਦਾ, ਜਿਵੇਂ ਵਿਟਾਮਿਨ ਇਲੈਵਨ ਤੇ ਵਿਟਾਮਿਨ ਬੀ ਦੀ ਕਮੀ ਪੂਰੀ ਕਰਦਾ ਜੀ ਆਪਣੇ ਵਾਸਤੇ।
ਹਾਂਜੀ ਹਾਂਜੀ ਹਾਂਜੀ, ਠੀਕ ਹੈ ਜੀ। ਇਹ ਸਾਰਿਆਂ ਨੂੰ ਜਿਹੜੀ ਹੈਗੀ ਹੈ ਜੀ ਸ਼ੂਗਰ ਦੀ ਜ਼ਿਆਦਾ ਪ੍ਰੋਬਲਮ ਹੁੰਦੀ ਹੈ, ਤੇ ਸਾਰੇ ਤੁਸੀਂ ਭੈਣ ਦੇ ਨਾਲ ਜ਼ਰੂਰ ਸੰਪਰਕ ਕਰਿਓ ਜੀ। ਇਹਨਾਂ ਤੋਂ ਜ਼ਰੂਰ ਇਹ ਪ੍ਰੋਡਕਟ ਲੈ ਕੇ ਤੁਸੀਂ ਤੇ ਦਵਾਈਆਂ ਤੋਂ ਛੁਟਕਾਰਾ ਪਾ ਸਕਦੇ ਹੋ। ਦੀਦੀ, ਆਪਣਾ ਕੰਟੈਕਟ ਨੰਬਰ ਬੋਲ ਦਿਓ।
ਹਾਂਜੀ, ਮੇਰਾ ਨੰਬਰ ਹੈ seven zero eight double seven eight four five three nine ਮੇਰਾ ਨੰਬਰ ਹੈ ਜੀ।
ਹਾਂਜੀ, ਪੰਜਾਬੀ 'ਚ ਵੀ ਬੋਲ ਦਿਓ।
ਹਾਂਜੀ, ਸੱਤਰ ਅੱਠ ਸੌ ਸਤੱਤਰ ਚੁਰਾਸੀ ਪੰਜ ਸੌ ਉਨਤਾਲੀ ਮੇਰਾ ਨੰਬਰ ਹੈ ਜੀ।
ਹਾਂਜੀ, ਇਹ
ਜਿਨ੍ਹਾਂ ਨੂੰ ਵੀ ਬਾਕੀ ਇਹ ਜਿਹੜੀਆਂ ਹੋਮਮੇਡ ਚੀਜ਼ਾਂ ਜੀ, ਆਪਾਂ ਬੀਬੀ ਵੀ ਯੂਜ਼ ਕਰ ਸਕਦੇ ਹਾਂ, ਜਿਵੇਂ ਕਿ ਮੈਡੀਕਲ ਚੀਜ਼ਾਂ ਹੁੰਦੀਆਂ, ਉਹ ਆਪਾਂ ਬੀਬੀ ਵੀ ਨਹੀਂ, ਜਿਵੇਂ ਹੇਅਰ ਆਇਲ ਹੈ, ਮੇਰਾ ਖੁਦ ਦਾ ਬੀਬੀ ਚਾਰ ਸਾਲਾਂ ਦਾ, ਉਹ ਵੀ ਯੂਜ਼ ਕਰਦਾ ਜੀ।
ਹਾਂਜੀ ਹਾਂਜੀ,
ਬਾਕੀ ਇਹ ਸਾਰੀਆਂ ਚੀਜ਼ਾਂ ਮੇਰੀ ਫੈਮਿਲੀ ਦੇ ਵਿੱਚ ਵੀ ਯੂਜ਼ ਹੁੰਦੀਆਂ ਜੀ।
ਠੀਕ ਹੈ ਜੀ। ਹਾਂਜੀ, ਠੀਕ ਹੈ ਜੀ। ਤੁਸੀਂ ਕਿਸੇ ਵੀ ਤਰ੍ਹਾਂ ਦੀ ਕੋਈ ਵੀ ਚੀਜ਼ ਮੰਗਾਉਣੀ ਹੈ ਜੀ ਦੀਦੀ ਤੋਂ, ਕੋਈ ਤੇਲ, ਸ਼ੈਂਪੂ, ਘਰ ਦੀਆਂ ਬਣੀਆਂ ਚੀਜ਼ਾਂ, ਇਹਨਾਂ ਨਾਲ ਜ਼ਰੂਰ ਸੰਪਰਕ ਕਰਿਓ ਜੀ।
ਹਾਂਜੀ।
Thank you. ਹਾਂਜੀ, ਆਪਾਂ ਅਗਲੀ ਸਟਾਲ ਤੇ ਆਏ ਹੈਗੇ। ਸਤਿ ਸ਼੍ਰੀ ਅਕਾਲ ਦੀਦੀ।
ਸਤਿ ਸ਼੍ਰੀ ਅਕਾਲ ਜੀ।
ਆਪਣੇ ਕੋਲੇ ਕਿਹੜੀ ਕਿਹੜੀ ਵੈਰਾਈਟੀ ਹੁੰਦੀ ਹੈ ਭੈਣੇ?
ਹਾਂਜੀ, ਆਪਣੇ ਕੋਲੇ ਜਿਵੇਂ ਕਿ ਘੱਗਰੇ, ਨਾਲੇ, ਪੱਖੀਆਂ ਜੀ, ਪੀੜ੍ਹੀਆਂ।
ਹਾਂਜੀ, ਤੇ ਪੱਖੀਆਂ। ਹਾਂਜੀ, ਠੀਕ ਹੈ ਜੀ। ਠੀਕ ਹੈ ਵੀਰੇ, ਆਹ ਨਾਲੇ ਦਿਖਾ ਦਿਓ, ਕਿੰਨੇ ਹੀ ਸੋਹਣੇ ਹੈਗੇ ਜੀ ਇਹ ਘੱਗਰਿਆਂ ਦੇ ਨਾਲੇ।
ਹਾਂਜੀ।
ਇਹ handmade ਤਿਆਰ ਕੀਤੇ ਭੈਣੇ ਸਾਰੇ ਤੁਸੀਂ?
ਹਾਂਜੀ ਹਾਂਜੀ।
ਬਹੁਤ ਸੋਹਣੇ ਨਾਲੇ ਆ ਜੀ ਇਹ ਘੱਗਰਿਆਂ ਦੇ।
ਹਾਂਜੀ, ਇਹ ਪੇਂਟ ਕੀਤੀਆਂ ਹੋਈਆਂ ਜੁੱਤੀਆਂ ਜੀ।
ਹਾਂਜੀ, ਇਹ ਜੁੱਤੀਆਂ ਵੀ ਬਹੁਤ ਹੀ ਸੋਹਣੀ ਕਲੈਕਸ਼ਨ ਹੈਗੀ ਜੁੱਤੀਆਂ ਦੀ, ਦੇਖ ਸਕਦੇ ਹੋ ਤੁਸੀਂ ਪੇਂਟ ਕੀਤੀਆਂ ਹੋਈਆਂ ਜੁੱਤੀਆਂ ਭੈਣ ਹੋਰਿਆਂ ਕੋਲੇ ਬਹੁਤ ਹੀ ਜ਼ਿਆਦਾ ਸੋਹਣੀਆਂ ਤੇ ਘੱਗਰੇ ਵੀ ਬਹੁਤ ਹੀ ਸੋਹਣੇ ਹੈਗੇ ਤੇ ਨਾਲ ਘੱਗਰਿਆਂ ਦੇ ਨਾਲੇ ਵੀ ਹੈ ਜੀ। ਇਹ ਕਾਟਨ ਤੇ ਬਣੇ ਹੋਏ ਆ ਜੀ ਘੱਗਰੇ, ਬਹੁਤ ਹੀ ਜ਼ਿਆਦਾ ਸੋਹਣੇ ਹੈਗੇ। ਸਾਟਨ ਦੇ ਵੀ ਘੱਗਰੇ ਹੈਗੇ ਭੈਣ ਹੋਰਿਆਂ ਕੋਲੇ। ਤੇ ਬਾਕੀ ਭੈਣੇ ਆਪਣੇ ਕੋਲੇ ਸੂਟਾਂ 'ਚ ਵੀ ਵੈਰਾਈਟੀ ਹੁੰਦੀ ਹੈ?
ਹਾਂਜੀ, ਹੈਂਡ ਵਰਕ, machinework.
ਹਾਂਜੀ, ਇਹ ਸਾਰੇ ਤਰ੍ਹਾਂ ਦੇ ਸੂਟ ਆ ਗਏ ਜੀ ਭੈਣ ਹੋਰਿਆਂ ਕੋਲੇ, ਬਹੁਤ ਹੀ ਜ਼ਿਆਦਾ ਸੋਹਣੇ ਹੈਗੇ।
ਹਾਂਜੀ, ਸਾਰੇ ਤਰ੍ਹਾਂ ਦੇ ਸੂਟ।
ਮਸ਼ੀਨੀ ਵਰਕ ਦੇਖੋ ਕਿੰਨਾ ਸੋਹਣਾ ਹੋਇਆ ਹੈਗਾ। ਇਹ ਪ੍ਰਿੰਟ ਵਾਲੇ ਸੂਟ ਆ ਗਏ ਜੀ ਬਹੁਤ ਹੀ ਸੋਹਣੇ। ਤੇ ਕੀ boutique ਦਾ ਨੇਮ ਕੀ ਹੈ ਭੈਣੇ ਆਪਣੇ ਦਾ?
ਹਾਂਜੀ, ਆਪਣੀ boutique ਦਾ ਨਾਮ ਵਿਰਾਸਤ boutique ਹੈ ਜੀ।
ਵਿਰਾਸਤ boutique. ਕਿਹੜੀ ਜਗ੍ਹਾ ਤੋਂ ਆਏ ਭੈਣੇ?
ਹਾਂਜੀ, ਅਸੀਂ ਲੰਬੀ ਤੋਂ ਆਏ ਹਾਂ।
ਠੀਕ ਹੈ ਜੀ, ਲੰਬੀ ਪਿੰਡ ਹੈ ਭੈਣ ਹੋਰਿਆਂ ਦਾ, ਵਿਰਾਸਤ boutique ਹੈ ਜੀ। ਤੇ ਮੇਨ ਚੀਜ਼ ਇਹ ਹੈ ਜੀ ਇਹਨਾਂ ਕੋਲੇ ਆ ਹੱਥਾਂ ਦੀਆਂ ਬਣੀਆਂ ਹੋਈਆਂ ਪੀੜ੍ਹੀਆਂ, ਜਿਹੜੀਆਂ ਕਿ ਅੱਜ ਕੱਲ ਮਿਲਦੀਆਂ ਨਹੀਂ ਹੈਗੀਆਂ। ਇਹ ਵੀ ਭੈਣ ਹੋਰਿਆਂ ਨੇ ਵਿਰਾਸਤ ਸਾਂਭੀ ਹੋਈ ਹੈ। ਤਾਂ ਸਾਡੀਆਂ ਨਾਨੀਆਂ ਦਾਦੀਆਂ ਜਿਹੜੀਆਂ ਪਹਿਲਾਂ ਬਣਾਉਂਦੇ ਸੀ ਮੰਜੇ ਪੀੜ੍ਹੀਆਂ, ਤੇ ਭੈਣ ਹੋਰਿਆਂ ਕੋਲੇ ਪੀੜ੍ਹੀਆਂ ਵੀ ਬਣੀਆਂ ਹੋਈਆਂ ਜੀ, ਤੁਸੀਂ ਇਹਨਾਂ ਤੋਂ ਪੀੜ੍ਹੀਆਂ ਵੀ ਲੈ ਸਕਦੇ ਹੋਗੇ। ਤੇ ਇਹ ਸਾਨੂੰ ਬਹੁਤ ਜ਼ਿਆਦਾ ਵਿਆਹ ਸ਼ਾਦੀਆਂ 'ਚ ਲੋੜ ਪੈਂਦੀ ਹੈ ਪੀੜ੍ਹੀਆਂ ਦੀ। ਸਾਡਾ ਇਹ ਵਿਰਸਾ ਬੇਸ਼ੱਕ ਅਲੋਪ ਹੁੰਦਾ ਜਾ ਰਿਹਾ, ਪਰ ਸਾਨੂੰ ਚੀਜ਼ਾਂ ਦੀ ਸਾਰੀਆਂ ਦੀ ਜ਼ਰੂਰਤ ਪੈਂਦੀ ਹੈਗੀ। ਤੇ ਭੈਣੇ ਆਪਣਾ ਕੰਟੈਕਟ ਨੰਬਰ ਦੱਸ ਦਿਓ।
ਹਾਂਜੀ।
ਹਾਂਜੀ, ਇਹਨਾਂ ਦਾ ਨੰਬਰ ਹੈਗਾ ਸੱਤਰ ਜ਼ੀਰੋ ਤਰਾਨਵੇਂ ਸਤਾਰਾਂ ਦੋ ਸੌ ਉਣਾਨਵੇਂ। ਇਸ ਨੰਬਰ ਤੇ ਤੁਸੀਂ ਕੰਟੈਕਟ ਕਰਕੇ ਭੈਣ ਹਰਿਆਂ ਤੋਂ ਕੋਈ ਵੀ ਚੀਜ਼ ਬਾਏ ਕਰ ਸਕਦੇ ਹੋ ਜੀ। Thank you. ਹਾਂਜੀ, ਆਪਾਂ ਅਗਲੀ ਸਟਾਲ ਤੇ ਆਏ, ਪੁੱਛਦੇ ਹਾਂ ਭੈਣ ਹੋਰਾਂ ਕੋਲੇ ਕਿਹੜੀ ਕਿਹੜੀ ਵੈਰਾਈਟੀ। ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਜੀ। ਮੇਰੇ ਕੋਲ ਹਾਂਜੀ, ਮੇਰੇ ਕੋਲ ਰੇਜ਼ਿਨ ਆਰਟ ਦੀਆਂ ਆਈਟਮਸ ਹੈ, ਜਿਹੜੀਆਂ ਕਿ ਕਸਟਮਾਈਜ਼ਡ ਬਣਾਈਆਂ ਜਾਂਦੀਆਂ, ਜਿਵੇਂ ਆਹ ਫ੍ਰਿਜ ਮੈਗਨੇਟਸ ਹੈ ਤੇ ਫੋਟੋ ਫਰੇਮਸ ਹੈ, ਵਾਲ ਕਲੌਕਸ ਹੈ, ਸਰਵਿੰਗ ਟਰੇਜ਼, ਕਾਰ ਹੈਂਗਿੰਗਸ।
ਆਪਣੇ ਕੋਲੇ ਕਿਹੜੀ ਕਿਹੜੀ ਵੈਰਾਈਟੀ ਹੁੰਦੀ ਹੈ ਦੀਦੀ? ਹਾਂਜੀ ਹਾਂਜੀ ਹਾਂਜੀ
ਕੋਈ ਵੀ ਮਤਲਬ ਆਪਾਂ ਕਸਟਮਾਈਜੇਸ਼ਨ ਨਾਲ ਕਲਰ ਵੀ ਚੇਂਜ ਕਰਵਾ ਸਕਦੇ ਹਾਂ, ਕੋਈ ਵੀ ਪੈਟਰਨ।
ਹਾਂਜੀ ਤੁਸੀਂ ਆਪ ਬਣਾਉਂਦੇ ਹੋ ਦੀਦੀ ਇਹ ਸਾਰਾ ਆਪ ਤਿਆਰ ਕਰਦੇ?
ਹਾਂਜੀ, ਇਹ ਸਾਰਾ ਮੈਂ ਆਪ ਤਿਆਰ ਕਰਦੀ ਹਾਂ।
ਹਾਂਜੀ, ਇਹ ਇਹ ਜਿਵੇਂ ਆਪਾਂ ਜਿਵੇਂ ਗੱਡੀਆਂ ਚਲਾਉਣ ਵਾਸਤੇ ਹਨਾ ਜੀ?
ਤੇ ਹਾਂਜੀ, ਇਹ ਕਾਰ ਹੈਂਗਿੰਗਸ ਹੈ।
ਹਾਂ, ਕਾਰ ਹੈਂਗਿੰਗ ਬਹੁਤ ਸੋਹਣੀ ਹੈ।
ਬਾਕੀ ਕੋਈ ਵੀ ਚੀਜ਼, ਬਹੁਤ ਸਾਰੀਆਂ ਆਈਟਮਸ ਆਉਂਦੀਆਂ ਰੇਜ਼ਿਨ ਵਿੱਚ।
ਹਾਂਜੀ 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 ਬਹੁਤ ਬਹੁਤ ਸੋਹਣੀਆਂ ਚੀਜ਼ਾਂ ਤਿਆਰ ਹੋਈਆਂ ਜੀ।
ਨੈਪਕਿਨ ਹੋਲਡਰ ਹੋ ਗਿਆ, ਕੋਸਟਰਸ ਹੁੰਦੇ ਆ।
ਇਹ ਕਿਸੇ ਨੂੰ ਵੀ handmade ਚੀਜ਼ਾਂ ਚਾਹੀਦੀਆਂ ਹੈਗੀਆਂ ਤੇ ਤੁਸੀਂ ਭੈਣ ਹੋਰਾਂ ਤੋਂ ਜ਼ਰੂਰ ਮੰਗਵਾਇਓ ਜੀ। ਇਹ ਛੱਲੇ ਬਹੁਤ ਸੋਹਣੇ ਤਿਆਰ ਕੀਤੇ ਆ, ਨਾ ਨਾਮ ਬਣਾਏ ਹੋਏ ਹੈਗੇ।
ਹਾਂਜੀ, ਕੀਚੇਨਸ ਬਹੁਤ ਡਿਮਾਂਡ ਵਿੱਚ ਹੈ ਬਲਕਿ ਲੈਟਰਸ ਦੇ।
ਹਾਂਜੀ ਹਾਂ, ਇਹ ਨਾਮ ਬਣਾਏ ਹੋਏ ਅੱਖਰ ਸਾਰੇ, ਜਿਵੇਂ ਤੁਹਾਡਾ ਅੱਖਰ ਲੱਗਦਾ ਜੋ ਵੀ ਨੇਮ ਨੂੰ ਤੁਸੀਂ ਲੈ ਸਕਦੇ ਹੋ ਇਹ ਚੀਜ਼ਾਂ। ਤੇ ਇਹ ਵੇਖੋ ਤੁਸੀਂ, ਇਹ ਬਹੁਤ ਸੋਹਣੀਆਂ ਚੀਜ਼ਾਂ ਬਣੀਆਂ ਹੋਈਆਂ ਜੀ handmade ਸਾਰੇ।
ਹੂੰ ਨੈਪਕਿਨ ਹੋਲਡਰ। ਹਾਂਜੀ, ਬਾਕੀ ਕਸਟਮਾਈਜੇਸ਼ਨ, ਤੁਹਾਡਾ ਨੇਮ ਜੇ ਪਿਕ ਐਡ ਕਰਨੀ ਆ, ਉਹ ਵੀ ਹੋ ਜਾਂਦੀ ਹੈ।
ਹਾਂਜੀ, ਅੱਛਾ, ਪਿਕ ਐਡ ਕਰਕੇ ਵੀ ਬਣਾ ਦਿੰਦੇ ਆ ਜੀ। ਇਹ ਦੇਖ ਸਕਦੇ ਹੋ ਤੁਸੀਂ, ਬਹੁਤ ਹੀ ਸੋਹਣੀਆਂ ਚੀਜ਼ਾਂ ਬਣੀਆਂ ਹੋਈਆਂ।
ਹਾਂਜੀ, ਵੈਸੇ ਕੈਂਡਲ ਹੋਲਡਰਸ ਹੈ, ਡਿਫਰੈਂਟ ਟਾਈਪਸ ਦੇ ਕੈਂਡਲ ਹੋਲਡਰਸ ਹੈ ਨਾ।
ਹਾਂਜੀ ਹਾਂਜੀ ਹਾਂ, ਬਹੁਤ ਸੋਹਣੀਆਂ ਚੀਜ਼ਾਂ ਬਣੀਆਂ ਹੋਈਆਂ ਹੈਗੀਆਂ।
ਹਾਂਜੀ,
ਹਾਂਜੀ, ਬਹੁਤ ਜ਼ਿਆਦਾ ਸੋਹਣੀ ਵੈਰਾਈਟੀ ਹੈ ਭੈਣ ਹੋਰਾਂ ਕੋਲੇ ਤੇ ਸਾਰੀ handmade ਹੈ ਜੀ। ਤੇ ਦੀਦੀ ਤੁਹਾਡਾ ਨੰਬਰ ਦੱਸ ਦਿਓ।
seven zero eight seven zero eight nine zero four seven, Sarabjit Kaur.
ਹਾਂਜੀ, ਇਹਨਾਂ ਨਾਲ ਤੁਸੀਂ ਸੰਪਰਕ ਕਰਕੇ ਕੋਈ ਵੀ ਚੀਜ਼ ਬਾਏ ਕਰਨੀ ਹੈਗੀ ਤੇ ਤੁਸੀਂ ਆਪਣੇ ਮੁਤਾਬਕ ਵੀ ਕੋਈ ਤਿਆਰ ਕਰਵਾਉਣੀ ਹੈ ਤੇ ਇਹਨਾਂ ਤੋਂ ਕਰਵਾ ਸਕਦੇ ਹੋ ਜੀ। Thank you.
ਹਾਂਜੀ, ਆਪਾਂ ਅਗਲੀ ਸਟਾਲ ਤੇ ਆਏ ਆਂਗੇ ਤੇ ਪੁੱਛਦੇ ਹਾਂ ਦੀਦੀ ਨੂੰ ਇਹਨਾਂ ਕੋਲ ਕਿਹੜੀ ਕਿਹੜੀ ਵੈਰਾਈਟੀ। ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਜੀ।
ਆਪਣੇ ਕੋਲੇ ਕਿੱਦਾਂ ਦੇ ਸੂਟ ਹੁੰਦੇ ਆ ਦੀਦੀ?
ਆਹ ਸ਼ੈਡੋ ਵਰਕ ਦਾ ਜੀ।
ਹਾਂਜੀ, ਇਹ ਸਾਰੇ ਸ਼ੈਡੋ ਵਰਕ ਆ ਗਏ।
ਹਾਂਜੀ, ਇਹ ਸ਼ੈਡੋ ਵਰਕ ਆ ਗਿਆ, ਹੈਂਡ ਵਰਕ ਆ ਗਿਆ, ਖੀਨ ਖਾਬ ਆ ਗਈ।
ਹਾਂਜੀ, ਇਹ ਕੀਨ ਖਾਬ ਦੇ ਬਹੁਤ ਹੀ ਸੋਹਣੇ ਸੂਟ ਹੈਗੇ।
ਹਾਂਜੀ।
ਤੇ ਇਹ ਵੀ ਵਰਕ ਹੈਂਡ ਦਾ ਹੀ ਹੋਇਆ ਜੀ ਸਾਰਾ?
ਹਾਂਜੀ, ਹੈਂਡ ਦਾ ਹੀ ਹੋਇਆ ਜੀ।
ਹਾਂ।
ਇਹ ਮਸ਼ੀਨ ਵਰਕ ਦੇ, ਇਹਦੇ ਵਿੱਚ ਸ਼ਰਟ ਦੇ ਬੂਟੀ ਹੈ, ਬਾਜੂ ਹੈਵੀ ਹੈ, ਨਾਲ ਦੁਪੱਟਾ ਰੈਡੀ ਹੈ।
ਹਾਂਜੀ, ਤੇ ਇਹ ਹਾਂਜੀ, ਠੀਕ ਠੀਕ ਹੈ ਜੀ। ਤੇ ਇਹ ਦੀਦੀ ਫੁਲਕਾਰੀਆਂ ਵੀ ਰੈਡੀ ਕੀਤੀਆਂ ਆਪਾਂ?
ਹਾਂਜੀ, ਫੁਲਕਾਰੀਆਂ ਵੀਰੇ।
ਇਹ ਸਾਰੀਆਂ handmade ਤਿਆਰ ਹੋਈਆਂ?
ਹਾਂਜੀ ਹਾਂਜੀ, handmade ਹੋਈ।
ਹਾਂਜੀ, ਇਹ ਦੇਖ ਸਕਦੇ ਹੋ ਤੁਸੀਂ, ਬਹੁਤ ਹੀ ਸੋਹਣੀਆਂ ਫੁਲਕਾਰੀਆਂ ਦੀਦੀ ਕੋਲੇ। ਜਿਵੇਂ ਕਿ ਹੁਣ ਵਰਤਾਂ ਦਾ, ਵਿਆਹਾਂ ਦਾ ਸੀਜ਼ਨ ਆ ਰਿਹਾ, ਇਹ ਚੋਪ ਦੀਆਂ ਚਿੜੀਆਂ ਸਾਡੀਆਂ ਨਾਨੀਆਂ ਦਾਦੀਆਂ ਵਾਲੀਆਂ ਫੁਲਕਾਰੀਆਂ ਆਈਆਂ ਜੀ, ਬਹੁਤ ਹੀ ਜ਼ਿਆਦਾ ਸੋਹਣੀਆਂ। ਇਹ ਕਾਟਨ ਤੇ ਬਣੀਆਂ ਹੋਈਆਂ ਦੀਦੀ? ਹਾਂ, ਇਹ ਕਾਟਨ ਤੇ ਬਣੀਆਂ ਹੋਈਆਂ ਫੁਲਕਾਰੀਆਂ ਜੀ, ਬਹੁਤ ਹੀ ਜ਼ਿਆਦਾ ਸੋਹਣੀ ਡਿਜ਼ਾਈਨਿੰਗ ਹੈ।
ਹਾਂਜੀ, ਕਾਟਨ ਤੇ ਬਣੀਆਂ।
ਤੇ ਜਿਵੇਂ ਹੁਣ ਸਾਨੂੰ ਵਿਆਹਾਂ ਦੇ ਸੀਜ਼ਨ 'ਚ ਤੇ ਵਰਤਾਂ ਦੇ ਸੀਜ਼ਨ 'ਚ ਇਹਨਾਂ ਚੀਜ਼ਾਂ ਦੀ ਲੋੜ ਪੈਂਦੀ ਹੈਗੀ। ਤੇ ਸੂਟ ਵੀ ਦੀਦੀ ਕੋਲੇ ਸਾਰੇ ਹੈਂਡ ਵਰਕ ਦੇ, ਮਸ਼ੀਨ ਵਰਕ ਦੇ ਬਹੁਤ ਹੀ ਜ਼ਿਆਦਾ ਸੋਹਣੇ ਹੈ ਜੀ। ਦੇਖ ਸਕਦੇ ਹੋ ਤੁਸੀਂ, ਬਹੁਤ ਸੋਹਣੀ ਕਲੈਕਸ਼ਨ ਹੈ ਇਹਨਾਂ ਦੀ ਸਾਰੀ। ਤੇ ਤੁਸੀਂ ਇਹਨਾਂ ਦੇ ਨਾਲ ਜ਼ਰੂਰ ਸੰਪਰਕ ਕਰਿਓ। ਦੀਦੀ, ਆਪਣਾ ਨੰਬਰ ਬੋਲ ਦਿਓ।
ਚੁਰਾਨਵੇਂ ਸੱਤ ਸੌ ਪਚਾਸੀ ਚੌਵੀ ਹਜ਼ਾਰ।
ਹਾਂਜੀ, ਇਹਨਾਂ ਦੇ ਨੰਬਰ ਤੇ ਤੁਸੀਂ ਕੰਟੈਕਟ ਕਰਕੇ ਇਹਨਾਂ ਤੋਂ ਕੋਈ ਵੀ ਚੀਜ਼ ਬਾਏ ਕਰ ਸਕਦੇ ਹੋ ਜੀ। Thank you. ਹਾਂਜੀ, ਆਪਾਂ ਅਗਲੀ ਸਟਾਲ ਤੇ ਆਏ ਹਾਂ ਜੀ। ਅੱਗੇ ਭੈਣ ਹੋਰਾਂ ਤੋਂ ਪੁੱਛਦੇ ਹਾਂ ਕਿਹੜੀ ਚੀਜ਼ ਲੈ ਕੇ ਆਏ ਇਹ। ਸਤਿ ਸ਼੍ਰੀ ਅਕਾਲ ਦੀਦੀ।
ਸਤਿ ਸ਼੍ਰੀ ਅਕਾਲ ਜੀ।
ਆਪਣੇ ਕੋਲੇ ਕਿਹੜੀ ਕਿਹੜੀ ਵੈਰਾਈਟੀ ਹੈ ਜੀ?
ਆਪਣੇ ਕੋਲ ਸਾਰੀ ਜੈਪੁਰ ਆਈਟਮ ਹੈਗੀ ਹੈ।
ਹਾਂਜੀ, ਹੈਂਡਲੂਮ ਦੀ ਹੈ ਸਾਰੀ ਜੀ?
ਹਾਂਜੀ ਹਾਂਜੀ, ਹੈਂਡਲੂਮ ਦੀ ਹੈਗੀ ਹੈ ਸਾਰੇ।
ਇਹ ਚਾਦਰਾਂ, ਸਰਾਣੇ ਸਾਰਾ ਕੁਝ ਨਾਲ ਹੀ ਹੈ ਜੀ?
ਸਾਰਾ ਕੁਝ, ਕੰਫਰਟਰ, ਦੋਹਰ, ਸਾਰੀ ਆਈਟਮ ਹੈਗੀ।
ਹਾਂਜੀ ਹਾਂਜੀ, ਇਹ ਆਪਣੇ ਦੁਕਾਨ ਤੇ ਵੀ ਰੱਖੇ ਹੋਏ ਆ ਜੀ?
ਹਾਂਜੀ ਜੀ, ਆਪਣੇ ਅ, ਆਪਣੇ ਉੱਥੇ ਹੈਗੀ ਰਿਹਾਇਸ਼ ਹੈਗੀ ਗ੍ਰੀਨ ਸਿਟੀ 'ਚ।
ਹਾਂਜੀ ਹਾਂਜੀ ਹਾਂਜੀ, ਇਹ ਸਾਰੀਆਂ ਚੀਜ਼ਾਂ ਤੁਸੀਂ ਦੇਖ ਸਕਦੇ ਹੋ ਜੀ, ਬਹੁਤ ਹੀ ਸੋਹਣੀਆਂ ਚਾਦਰਾਂ ਹੈਗੀਆਂ, ਕੰਪਨੀ ਦੀਆਂ ਚਾਦਰਾਂ ਜੀ, ਬਹੁਤ ਹੀ ਜ਼ਿਆਦਾ ਸੋਹਣੀਆਂ।
ਉੱਥੇ ਸਾਰੇ ਉੱਥੇ ਘਰੇ ਹੈਗੇ। ਸਾਰੀਆਂ ਕੰਪਨੀ ਦੀਆਂ, ਫੀਜ਼ਾ ਦੀਆਂ, ਹਾਂਜੀ, ਗੁਜਰੀ ਪੈਚ ਦੀਆਂ।
ਇਹ ਬੈੱਡ ਸ਼ੀਟਾਂ ਜੀ, ਤੁਸੀਂ ਆਨਲਾਈਨ ਵੀ ਮੰਗਵਾ ਸਕਦੇ ਹੋਗੇ। ਦੀਦੀ, ਆਪਾਂ ਕੋਰੀਅਰ ਕਰਦੇ ਹਾਂ ਨਾ?
ਜੀ ਜੀ ਜੀ।
ਹਾਂਜੀ, ਇਹਨਾਂ ਦੀ ਵਰਲਡ ਵਾਈਡ ਸ਼ਿਪਿੰਗ ਹੋਊਗੀ ਜੀ। ਤੁਸੀਂ ਕਿਸੇ ਵੀ ਤਰ੍ਹਾਂ ਦੀ ਇਹਨਾਂ ਚੋਂ ਕੋਈ ਵੀ ਬੈੱਡ ਸ਼ੀਟ ਬਾਏ ਕਰਨੀ ਹੈ ਤੇ ਕਰ ਸਕਦੇ ਹੋ ਜੀ। ਬਹੁਤ ਹੀ ਜ਼ਿਆਦਾ ਸੋਹਣੀਆਂ ਆਈਟਮਾਂ ਇਹ। ਤੇ ਆਹ ਕੰਫਰਟੇਬਲ ਵੀ ਦਿਖਾ ਦਿਓ ਦੀਦੀ।
ਹਾਂਜੀ, ਇਹ ਦੋਹਰ ਹੈ, ਡਬਲ ਬੈੱਡ।
ਅੱਛਾ ਜੀ।
ਹਾਂ,
ਹਾਂਜੀ, ਇਹ ਬਹੁਤ ਹੀ ਸੋਹਣੇ ਹੈ ਜੀ।
ਇਹ ਵੀ ਡਬਲ ਬੈੱਡ ਦੇ।
ਇਹਨਾਂ ਦੇ ਵਿੱਚੋਂ ਕੋਈ ਵੀ ਚੀਜ਼ ਤੁਹਾਨੂੰ ਪਸੰਦ ਆਉਂਦੀ ਹੈ ਤੇ ਤੁਸੀਂ ਇਹਨਾਂ ਤੋਂ ਹਾਂਜੀ ਬਾਏ ਕਰ।
ਇਹ ਸਿੰਗਲ ਦੇ ਆ। ਇਹ ਸਿੰਗਲ ਦੇ।
ਠੀਕ ਹੈ ਜੀ।
ਹਾਂ, ਇਹ ਕੰਫਰਟਰ ਆ ਗਿਆ ਆਪਣੇ ਸਾਰੇ ਪਿੱਛੇ।
ਹਾਂਜੀ ਹਾਂ, ਬਹੁਤ ਹੀ ਜ਼ਿਆਦਾ ਵਧੀਆ, ਅਹ ਸਾਰੀ ਵੈਰਾਈਟੀ ਬਹੁਤ ਸੋਹਣੀ ਹੈ ਜੀ ਇਹਨਾਂ ਕੋਲੇ। ਤੇ ਦੀਦੀ, ਆਪਣਾ ਕੰਟੈਕਟ ਨੰਬਰ ਕੀ ਹੈ?
Seven nine eight double six five two zero four zero.
ਹਾਂਜੀ, ਇਹਨਾਂ ਦੇ ਨੰਬਰ ਤੇ ਕੰਟੈਕਟ ਕਰਕੇ ਤੁਸੀਂ ਆਨਲਾਈਨ ਵੀ ਚੀਜ਼ ਮੰਗਾ ਸਕਦੇ ਹੋ ਜੀ। ਤੇ ਇਹਨਾਂ ਦੇ ਨਾਲ ਤੁਸੀਂ ਜਰੂਰ ਸੰਪਰਕ ਕਰਨਾ, ਬਠਿੰਡੇ ਤੋਂ ਲੋਕਲ ਹੀ ਹੈਗੇ ਭੈਣ ਹੋਰੇ ਜੀ, ਜਰੂਰ ਭੈਣ ਹੋਰਿਆਂ ਦੇ ਨਾਲ ਸੰਪਰਕ ਕਰਿਓ। Thank you ਜੀ। ਆਪਾਂ ਅਗਲੀ ਸਟਾਲ ਤੇ ਆਏ ਆਂਗੇ, ਪੁੱਛਦੇ ਹਾਂ ਦੀਦੀ ਹੋਰਿਆਂ ਨੂੰ ਕਿਹੜੀ ਜਗ੍ਹਾ ਤੋਂ ਆਏ। ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਦੀਦੀ।
ਤੁਸੀਂ ਕਿਹੜੀ ਜਗ੍ਹਾ ਤੋਂ ਆਏ ਹੋ?
ਹਨੂੰਮਾਨਗੜ੍ਹ ਤੋਂ ਦੀਦੀ।
ਅੱਛਾ ਜੀ, ਆਪਣੇ ਕੋਲੇ ਕਿਹੜੀ ਕਿਹੜੀ ਵੈਰਾਈਟੀ ਹੁੰਦੀ ਹੈ ਦੀਦੀ?
ਆਪਣੇ ਕੋਲੇ ਹੈਂਡ ਵਰਕ ਹੈ ਦੀਦੀ।
ਇਹ ਫੁਲਕਾਰੀਆਂ ਰੈਡੀ ਕੀਤੀਆਂ?
ਫੁਲਕਾਰੀਆਂ, ਹਾਂਜੀ, ਫੁਲਕਾਰੀਆਂ ਰੈਡੀ ਕਰੀਆਂ ਟੋਲ ਦੀਆਂ।
ਹਾਂਜੀ, ਬਹੁਤ ਹੀ ਸੋਹਣੀਆਂ ਫੁਲਕਾਰੀਆਂ ਰੈਡੀ ਹੋਈਆਂ ਜੀ ਇਹ।
ਹਾਂਜੀ।
ਤੇ ਸਾਰੀਆਂ ਇਹ ਕਾਟਨ ਤੇ ਬਣੀਆਂ ਹੋਈਆਂ ਦੀਦੀ?
ਹਾਂਜੀ, ਕਾਟਨ ਤੇ ਬਣੀਆਂ ਹੋਈਆਂ।
ਹਾਂ, ਬਹੁਤ ਸੋਹਣੀਆਂ ਫੁਲਕਾਰੀਆਂ ਜੀ, ਦੇਖ ਸਕਦੇ ਹੋ ਤੁਸੀਂ। ਇਹ ਸਾਰੀਆਂ handmade ਆ ਨਾ ਦੀਦੀ?
ਹਾਂਜੀ ਹਾਂਜੀ, ਸਾਰੀਆਂ handmade.
ਬਹੁਤ ਜ਼ਿਆਦਾ ਸੋਹਣੀਆਂ ਫੁਲਕਾਰੀਆਂ ਜੀ, ਚੈੱਕ ਕਰ ਸਕਦੇ ਹੋ ਤੁਸੀਂ। ਜਿਵੇਂ ਹੁਣ ਵਿਆਹਾਂ ਸ਼ਾਦੀਆਂ ਦਾ ਸੀਜ਼ਨ ਆਉਂਦਾ ਜੀ ਤੇ ਅੱਗੇ ਵਰਤ ਆ ਰਹੇ ਆ ਤੇ ਭੈਣਾਂ ਨੂੰ ਇਹਨਾਂ ਚੀਜ਼ਾਂ ਦੀ ਬਹੁਤ ਲੋੜ ਪੈਣੀ ਹੈਗੀ ਤੇ ਬਹੁਤ ਹੀ ਜ਼ਿਆਦਾ ਸੋਹਣੀਆਂ ਫੁਲਕਾਰੀਆਂ ਤੇ ਅੱਗੇ ਸੂਟ ਆ ਗਏ ਜੀ, ਬਹੁਤ ਹੀ ਜ਼ਿਆਦਾ ਸੋਹਣੇ handmade ਸੂਟ ਹੈ ਜੀ, ਸਾਰਾ ਹੱਥ ਦਾ ਕੰਮ ਕੀਤਾ ਹੋਇਆ। ਦੀਦੀ ਹੋਰਾਂ ਕੋਲੇ ਸਾਰੇ ਸੂਟ ਬਹੁਤ ਜ਼ਿਆਦਾ ਸੋਹਣੇ ਹੈ। ਇਹ ਦੇਖ ਸਕਦੇ ਹੋ ਤੁਸੀਂ, ਸਾਰੇ ਹੈਂਡ ਦਾ ਕੰਮ ਕੀਤਾ ਹੋਇਆ ਜੀ, ਹੈਂਡ ਵਰਕ ਦੇ ਸੂਟ ਹੈਗੇ। ਇਹ ਪੇਂਟਿੰਗ ਆ ਗਿਆ ਜੀ, ਬਹੁਤ ਹੀ ਸੋਹਣਾ ਦੁਪੱਟਾ ਰੈਡੀ ਕੀਤਾ ਇਹਨਾਂ ਨੇ ਸੂਟ ਦੇ ਨਾਲ ਤੇ ਸੂਟ ਵੀ ਬਹੁਤ ਹੀ ਸੋਹਣਾ ਰੈਡੀ ਹੋਇਆ ਜੀ। ਤੇ ਜਿਵੇਂ ਪ੍ਰਿੰਟ ਸੂਟ ਵੀ ਹੁੰਦੇ ਦੀਦੀ ਆਪਣੇ ਕੋਲੇ?
ਹਾਂਜੀ, ਪ੍ਰਿੰਟਡ ਵੀ ਹੈਗਾ ਹੋਮ ਟੈਕਸ।
ਹਾਂਜੀ, ਇਹ ਪ੍ਰਿੰਟ ਸੂਟ ਵੀ ਹੈਗੇ ਆ ਜੀ, ਆਮ ਡੇਲੀ ਵੇਅਰ ਵਾਲੇ ਵੀ ਹੁੰਦੇ ਆ ਜੀ, ਸਾਰੇ ਤਰ੍ਹਾਂ ਦੇ ਇਹਨਾਂ ਕੋਲੇ ਸੂਟ ਹੈਗੇ।
ਹਾਂਜੀ ਹਾਂਜੀ।
ਤੇ ਆਪਣਾ ਨੰਬਰ ਕੀ ਹੈ ਦੀਦੀ?
ਨੰਬਰ ਚੁਰਾਨਵੇਂ ਛੇ ਸੌ ਇਕਾਨਵੇਂ ਛੇ ਸੌ ਪੰਜ।
ਚੁਰਾਨਵੇਂ ਛੇ ਸੌ ਇਕਾਨਵੇਂ ਛੇ ਸੌ ਪੰਜ, ਹਾਂਜੀ, ਇਹਨਾਂ ਦਾ ਨੰਬਰ ਹੈ ਜੀ।
ਹਾਂਜੀ
ਤੇ ਤੁਸੀਂ ਕਿਸੇ ਵੀ ਤਰ੍ਹਾਂ ਦਾ ਸੂਟ ਬਾਏ ਕਰਨਾ ਹੈ ਜੀ ਤੇ ਕੋਰੀਅਰ ਕਰ ਦਿੰਦੇ ਆ ਦੀਦੀ ਆਪਾਂ?
ਹਾਂਜੀ ਹਾਂਜੀ, ਕੋਰੀਅਰ ਵੀ।
ਵਰਲਡ ਵਾਈਡ ਸ਼ਿਪਿੰਗ ਹੈ ਜੀ।
ਹਾਂਜੀ ਹਾਂਜੀ।
ਵਰਲਡ ਵਾਈਡ ਸ਼ਿਪਿੰਗ ਹੈ ਜੀ ਇਹਨਾਂ ਦੀ। ਕਿਸੇ ਵੀ ਤਰ੍ਹਾਂ ਦਾ ਤੁਸੀਂ ਸੂਟ ਮੰਗਾਉਣਾ ਇਹਨਾਂ ਤੋਂ ਤੇ ਤੁਸੀਂ ਇਹਨਾਂ ਦੇ ਨੰਬਰ ਤੇ ਸੰਪਰਕ ਕਰਕੇ ਮੰਗਾ ਸਕਦੇ ਹੋ ਜੀ। Thank you ਜੀ। ਆਪਾਂ ਅਗਲੀ ਸਟਾਲ ਤੇ ਆਏ, ਭੈਣ ਹੋਰਾਂ ਕੋਲੇ ਸਾਰੇ ਕੋਟੀਆਂ, ਸਵੈਟਰ ਬੱਚਿਆਂ ਦੇ ਬਣੇ ਹੋਏ ਆ। ਪੁੱਛਦੇ ਹਾਂ ਆਪਾਂ ਇਹਨਾਂ ਤੋਂ। ਸਤਿ ਸ਼੍ਰੀ ਅਕਾਲ ਦੀਦੀ।
ਸਤਿ ਸ਼੍ਰੀ ਅਕਾਲ ਜੀ।
ਆਪਾਂ ਕਿਹੜੀ ਜਗ੍ਹਾ ਤੋਂ ਆਏ ਬਣੇ?
ਆਪਾਂ ਅਬੋਹਰ ਤੋਂ ਆਏ ਹਾਂ ਜੀ।
ਕੀ boutique ਦਾ ਨੇਮ ਆਪਣੇ ਦਾ?
ਆਪਣੇ boutique ਦਾ ਨੇਮ ਹੈ ਜੀ ਵਾਟਸ boutique. ਸਾਰਾ ਵੂਲਨ ਦਾ ਸਮਾਨ ਹੁੰਦਾ ਆਪਣੇ ਕੋਲ, ਮ- ਮਤਲਬ ਨਿਊ ਬੋਰਨ ਬੇਬੀ ਤੋਂ ਲੈ ਕੇ ਕੋਈ ਵੀ ਚੀਜ਼ ਆਪਾਂ ਲੈਣੀ ਹੈ, ਸਾਰੀਆਂ ਮਿਲ ਜਾਣਗੀਆਂ।
ਹਾਂਜੀ, ਠੀਕ ਹੈ ਜੀ। ਹਾਂਜੀ, ਇਹ ਇਹ ਛੋਟੇ ਬੇਬੀ ਦੇ ਵੀ ਬਣੇ ਹੋਏ ਆ ਜੀ ਸੈੱਟ, ਬਹੁਤ ਹੀ ਸੋਹਣੇ, ਨਾਲ ਜਰਾਬਾਂ, ਨਾਲ ਟੋਪੀ ਬਣੀ ਹੋਈ ਹੈ ਜੀ।
ਹਾਂ
ਇਹ ਸਾਰੇ handmade ਆ ਬਣੇ?
ਹਾਂਜੀ ਹਾਂਜੀ, ਸਭ handmade ਹੈ ਜੀ।
ਹਾਂਜੀ, ਜਿਵੇਂ ਇਹ ਫਰਾਕਾਂ ਬਣੀਆਂ ਹੋਈਆਂ ਪੌਂਚੂ ਬਣੇ ਹੋਏ ਆ ਜੀ ਬੱਚਿਆਂ ਦੇ।
ਇਹ ਪਹੁੰਚੂ ਹੈ ਜੀ ਆਪਣਾ। ਹਾਂਜੀ, ਇਹ ਦੇਖੋ, ਗਿਫਟ ਆਈਟਮ ਵਾਸਤੇ ਪੂਰਾ ਸੈੱਟ ਮਿਲ ਜੂਗਾ।
ਹਾਂਜੀ ਹਾਂਜੀ ਹਾਂ, ਇਹ ਕਿਸੇ ਬੱਚੇ ਨੂੰ ਤੁਸੀਂ ਗਿਫਟ ਕਰਨਾ ਹੈਗਾ ਤੇ ਸਾਰਾ ਇਹ ਸੈੱਟ ਬਣਿਆ ਹੋਇਆ ਜੀ, ਬਹੁਤ ਹੀ ਸੋਹਣਾ।
ਤੇ ਟ੍ਰੈਡੀਸ਼ਨਲ ਆਪਣੇ ਥਾਲ ਪੋਸ ਜਿਹੜੇ ਅੱਜ ਕੱਲ ਵਾਪਿਸ ਟ੍ਰੈਂਡ 'ਚ ਆ ਚੁੱਕੇ ਹੈ।
ਹਾਂਜੀ ਹਾਂਜੀ ਹਾਂ, ਤੇ ਇਹ ਦੇਖੋ ਜੀ, ਜੈਕਟ ਬਣੀ ਹੋਈ ਹੈ ਬਹੁਤ ਹੀ ਸੋਹਣੀ ਬੇਬੀ ਦੀ, ਕਿੰਨੀ ਸੋਹਣੀ ਇਹ ਫਲਾਰ ਵਾਲੀ ਕਰੋਸ਼ੀਏ ਤੇ ਬਣੀ ਹੋਈ ਹੈ। ਬਹੁਤ ਹੀ ਸੋਹਣੀਆਂ ਚੀਜ਼ਾਂ ਜੀ। ਇੱਧਰ ਵੀ ਨਿਗਾਹ ਮਰਵਾ ਦਿਓ, ਸਾਰੇ ਕਲੈਕਸ਼ਨ ਬਹੁਤ ਹੀ ਜ਼ਿਆਦਾ ਸੋਹਣੀ ਹੈ। ਬਲਾਊਜ਼ ਵਗੈਰਾ ਭੈਣ ਹੋਰਾਂ ਕੋਲੇ ਵੀ ਬਣੇ ਹੋਏ ਆ ਜੀ, ਸਾਰੇ handmade ਚੀਜ਼ਾਂ ਜੀ। ਬੱਚਿਆਂ ਦੇ ਨਾਲ ਸੈੱਟ ਬਹੁਤ ਜ਼ਿਆਦਾ ਸੋਹਣੇ ਆ ਜੀ। ਸਾਰੀ ਕਲੈਕਸ਼ਨ ਤੇ ਨਿਗਾਹ ਮਰਵਾ ਦਿਓ ਤੇ ਕਿਸੇ ਨੂੰ ਵੀ ਕੋਈ ਇਦਾਂ ਦੀ ਇਹਦੇ ਵਿੱਚੋਂ ਕਲੈਕਸ਼ਨ ਚਾਹੀਦੀ ਹੈ, ਕੋਈ ਵੀ ਚੀਜ਼ ਚਾਹੀਦੀ ਹੈਗੀ ਤੇ ਤੁਸੀਂ ਭੈਣ ਹੋਰਾਂ ਨਾਲ ਜ਼ਰੂਰ ਸੰਪਰਕ ਕਰਿਓ। ਦੀਦੀ, ਆਪਣਾ ਨੰਬਰ ਦੱਸ ਦਿਓ।
ਹਾਂਜੀ, ਅਸੀਂ ਅਬੋਹਰ ਤੋਂ ਹੈਗੇ ਹਾਂ ਤੇ ਸਾਡਾ ਨੰਬਰ ਹੈ ਜੀ ਸਤਾਨਵੇਂ ਅੱਠ ਸੌ ਅੱਠ ਨੱਬੇ ਪੰਜ ਸੌ ਨੱਬੇ। ਅਸੀਂ ਹੋਲਸੇਲ ਰਿਟੇਲ ਦੋਵਾਂ 'ਚ ਡੀਲ ਕਰਦੇ ਹਾਂ।
ਠੀਕ ਹੈ ਜੀ, ਇਹਨਾਂ ਦੇ ਨਾਲ ਤੁਸੀਂ ਸੰਪਰਕ ਕਰਕੇ ਕੋਈ ਵੀ ਚੀਜ਼ ਮੰਗਾਉਣੀ ਹੈ, ਕਿੱਦਾਂ ਦੀ ਵੀ, ਕੋਈ ਬੱਚਿਆਂ ਦਾ ਸੈੱਟ ਮੰਗਾਉਣਾ, ਕੁਝ ਵੀ ਮੰਗਾਉਣਾ ਤੇ ਤੁਸੀਂ ਜ਼ਰੂਰ ਸੰਪਰਕ ਕਰਿਓ ਜੀ। Thank you. ਹਾਂਜੀ, ਆਪਾਂ ਅਗਲੀ ਸਟਾਲ ਤੇ ਆਏ, ਪੁੱਛਦੇ ਹਾਂ ਭੈਣ ਹੋਰਾਂ ਕੋਲੇ ਕਿਹੜੀ ਕਿਹੜੀ ਵੈਰਾਈਟੀ। ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਮੈਮ, ਕੀ ਹਾਲ?
ਕਿਹੜੀ ਜਗ੍ਹਾ ਤੋਂ ਆਏ ਜੀ?
ਮੈਂ ਜੀ ਬਠਿੰਡਾ ਲੋਕਲ ਹੈ, ਮਾਡਲ ਟਾਊਨ ਫੇਸ ਥ੍ਰੀ ਤੋਂ, ਤੇ ਮੇਰੀ ਫਰਮ ਦਾ ਨਾਮ ਹੈਗਾ ਡੈਜ਼ਲ ਡੀਵਾ ਫੈਸ਼ਨ ਜੁਐਲਰੀ।
ਅੱਛਾ ਜੀ।
ਆਪਣੇ ਕੋਲੇ ਹਰ ਤਰ੍ਹਾਂ ਦੀ ਫੈਸ਼ਨ ਜੁਐਲਰੀ ਹੁੰਦੀ ਹੈ, ਜਿਵੇਂ ਕਿ ਤੁਸੀਂ ਦੇਖ ਸਕਦੇ ਹੋ ਇੱਥੇ ਆ ਦੇਖੋ, ਸਾਡੇ ਕੋਲੇ ਅਮਰੀਕਨ ਡਾਇਮੰਡਸ ਦੇ ਵਿੱਚ ਬਹੁਤ ਸੋਹਣੇ ਸੋਹਣੇ ਕਰਵਾ ਚੌਥ ਲਈ ਨੈਕਲੇਸਿਸ ਆਏ ਹੋਏ ਨੇ।
ਹਾਂਜੀ ਹਾਂਜੀ,
ਤੇ ਇਹਦੇ ਤੋਂ ਇਲਾਵਾ ਸਾਡੇ ਕੋਲੇ ਹੈਵੀ ਈਅਰਿੰਗਸ ਤੇ ਹੈਵੀ ਟਿੱਕਾ ਸੈੱਟ, ਇਹ ਦੇਖ ਸਕਦੇ ਹੋ ਤੁਸੀਂ, ਬਹੁਤ ਹੀ ਸੋਹਣਾ ਪੂਰਾ ਸੈਮੀ ਬ੍ਰਾਈਡਲ।
ਠੀਕ ਹੈ ਜੀ। ਹਾਂਜੀ, ਸਾਰੀ ਜਵੈਲਰੀ ਬਹੁਤ ਸੋਹਣੀ। ਹਾਂਜੀ
ਨੈਕਲੇਸ ਸੈੱਟ ਹੈ।
ਹਾਂਜੀ।
ਇਸ ਤਰ੍ਹਾਂ ਦੀ ਆਪਣੇ ਕੋਲੇ ਹਰ ਤਰ੍ਹਾਂ ਦੀ ਜੁਐਲਰੀ ਅਵੇਲੇਬਲ ਹੈਗੀ ਹੈ, ਜੋ ਦੇਖਣ ਦੇ ਵਿੱਚ ਬਹੁਤ ਜ਼ਿਆਦਾ ਹੈਵੀ ਹੈ, ਬਟ ਜਦੋਂ ਤੁਸੀਂ ਇਹਨੂੰ ਵੀਅਰ ਕਰੋਗੇ, ਇਹ ਬਹੁਤ ਹੀ ਜ਼ਿਆਦਾ ਲਾਈਟ ਵੇਟਡ ਹੈ।
ਹਾਂਜੀ, ਇਹ ਦੇਖ ਸਕਦੇ ਹੋ। ਹਾਂਜੀ। ਠੀਕ ਹੈ ਜੀ।
ਠੀਕ ਹੈ, ਜਸਟ ਲਾਈਕ ਅ ਫਲਾਵਰ।
ਹਾਂਜੀ।
ਤੇ ਆਪਣੇ ਕੋਲੇ ਵਾਟਰਪ੍ਰੂਫ ਜੁਐਲਰੀ ਵੀ ਹੁੰਦੀ ਹੈ।
ਹਾਂਜੀ।
ਇਹਨੂੰ ਤੁਸੀਂ ਪਾਣੀ ਵਗੈਰਾ 'ਚ ਵੀ ਜਿਵੇਂ ਮਰਜ਼ੀ ਪਾਓ। ਬਹੁਤ ਹੀ ਹਾਈ ਕੁਆਲਿਟੀ ਦੀ ਟ੍ਰੈਂਡਿੰਗ ਜੁਐਲਰੀ ਦੇ ਵਿੱਚ ਆਪਾਂ ਡੀਲ ਕਰਦੇ ਹਾਂ।
ਠੀਕ ਹੈ। ਹਾਂਜੀ ਹਾਂਜੀ। ਹਾਂਜੀ।
ਜਿਵੇਂ ਕਿ ਆਪਾਂ ਅੱਗੇ ਆ ਰਹੇ ਤਿਉਹਾਰ ਕਰਵਾ ਚੌਥ ਨੂੰ ਧਿਆਨ 'ਚ ਰੱਖਦੇ ਹੋਏ ਬਹੁਤ ਸਾਰੀ ਜੁਐਲਰੀ ਲੈ ਕੇ ਆਏ ਹਾਂ, ਜਿਹੜੀ ਕਿ ਗੋਲਡ ਲੁੱਕ ਨੈਕਲੇਸਿਸ ਨੇ।
ਹਾਂਜੀ ਹਾਂਜੀ। ਠੀਕ ਹੈ ਜੀ। ਹਾਂਜੀ, ਇਹ ਹਾਂਜੀ, ਹਾਂ।
ਇਹ ਦੇਖੋ ਤੁਸੀਂ, ਇਹ ਜਿਹੜਾ ਐਂ ਲੱਗਦਾ ਜਿਵੇਂ ਗੋਲਡ ਦਾ ਹੀ ਬਣਿਆ ਹੁੰਦਾ ਹੈ।
ਹਾਂਜੀ, ਇੱਧਰ ਵੀ ਦਿਖਾ ਦਿਓ ਸਾਰੇ, ਬਹੁਤ ਸੋਹਣੇ ਸੈੱਟ ਹੈਗੇ।
ਇਦਾਂ ਦੇ
ਇਹ ਸਾਰੇ ਹੀ ਸੈੱਟ ਬਹੁਤ ਸੋਹਣੇ ਭੈਣ ਹੋਰਾਂ ਕੋਲੇ।
ਜਿਵੇਂ ਕਿ ਹੁਣ ਨਰਾਤੇ ਆ ਰਹੇ ਹੈ, ਨਵਰਾਤਰਿਆਂ ਦੇ ਵਿੱਚ ਗਰਬਾ ਵਗੈਰਾ ਹੁੰਦਾ ਹੈ ਨਾ ਜੀ, ਤੇ ਉਹਦੇ ਲਈ ਇਸ ਤਰ੍ਹਾਂ ਦੀ ਆਕਸੀਡਾਈਜ਼ ਜੁਐਲਰੀ ਚੱਲਦੀ ਹੈ।
ਹਾਂਜੀ। ਹਾਂਜੀ ਹਾਂਜੀ। ਹਾਂਜੀ, ਹਾਂ, ਬਹੁਤ ਸੋਹਣੇ।
ਤੇ ਉਹਦੇ ਲਈ ਵੀ ਤੁਸੀਂ ਆਕਸੀਡਾਈਜ਼ ਜੁਐਲਰੀ ਲਈ ਵੀ ਸਾਡੇ ਕੋਲੇ ਐਦਾਂ ਹੁਣ ਜਿਵੇਂ ਕਰਵਾ ਆ ਰਹੇ ਆ, ਹੁਣ ਆਹ ਸੰਧੂਰਦਾਨੀ ਹੈ ਜੀ, ਦੇਖੋ।
ਹਾਂਜੀ, ਇਹ ਦੇਖ ਸਕਦੇ ਹੋ ਤੁਸੀਂ, ਬਹੁਤ ਹੀ ਸੋਹਣੀਆਂ ਚੀਜ਼ਾਂ। ਠੀਕ ਹੈ ਜੀ। ਹਾਂਜੀ।
ਇਸ ਅਸੀਂ ਕਰਵਾ ਚੌਥ ਨੂੰ, ਫੈਸਟੀਵਲ ਸੀਜ਼ਨ ਨੂੰ ਧਿਆਨ 'ਚ ਰੱਖਦੇ ਹੋਏ ਬਹੁਤ ਐਦਾਂ ਦੀ ਵੈਰਾਈਟੀ ਲੈ ਕੇ ਆਏ, ਜਿਹਦੇ ਵਿੱਚ ਹਰ ਤਰ੍ਹਾਂ ਦੀ ਸਾਡੇ ਕੋਲੇ ਵਾਟਰਪ੍ਰੂਫ ਜੁਐਲਰੀ ਵੀ ਮਿਲਦੀ ਹੈ ਤੇ ਹਾਈ ਕਲਾਸ ਟ੍ਰੈਡੀਸ਼ਨਲ ਜੁਐਲਰੀ ਵੀ ਮਿਲਦੀ ਹੈ।
ਹਾਂਜੀ ਹਾਂਜੀ। ਹਾਂਜੀ ਹਾਂਜੀ। ਠੀਕ ਹੈ ਜੀ। ਦੀਦੀ, ਆਪਣਾ ਨੰਬਰ ਕੀ ਹੈ?
ਆਪਣਾ ਨੰਬਰ ਹੈਗਾ ਜੀ ਸੱਤਰ ਅੱਠ ਪਚੱਤਰ ਇਕੱਤੀ ਤਿੰਨ ਸਤਾਰਾਂ।
ਤੇ ਆਪਾਂ ਆਨਲਾਈਨ ਵੀ ਭੇਜ ਦਿਆਂਗੇ ਦੀਦੀ?
ਬਿਲਕੁਲ, ਆਪਾਂ ਆਨਲਾਈਨ ਕੰਮ ਕਰਦੇ ਹਾਂ। ਮੇਰੀ ਜਿਹੜੀ ਫਰਮ ਹੈ, ਉਹਦਾ ਇੱਕ ਇੰਸਟਾਗ੍ਰਾਮ ਪੇਜ ਵੀ ਹੈ, ਪਲੀਜ਼ ਉਹਨੂੰ ਫੋਲੋ ਕਰਿਓ। ਡੈਜ਼ਲ ਡੀਵਾ ਫੈਸ਼ਨ ਜੁਐਲਰੀ ਦੇ ਨਾਮ ਤੇ ਸਾਡਾ ਪੇਜ ਹੈਗਾ।
ਹਾਂਜੀ। ਹਾਂਜੀ, ਇਹਨਾਂ ਦਾ ਪੇਜ ਵੀ ਫੋਲੋ ਕਰਿਓ ਤੁਸੀਂ ਤੇ ਇਹਨਾਂ ਤੋਂ ਸ਼ਾਪਿੰਗ ਕਰਨੀ ਹੈਗੀ, ਇਹਨਾਂ ਦੇ ਨੰਬਰ ਤੇ ਕੰਟੈਕਟ ਕਰਕੇ ਕੋਈ ਵੀ ਚੀਜ਼ ਬਾਏ ਕਰਨੀ ਹੈ ਤੁਸੀਂ ਕਿੱਦਾਂ ਦੀ ਵੀ ਵਰਤਾਂ ਵਾਸਤੇ, ਤੇ ਇਹਨਾਂ ਦੇ ਨਾਲ ਕੰਟੈਕਟ ਕਰਕੇ ਕਰ ਸਕਦੇ ਹੋ ਜੀ।
ਕੋਈ
Thank you. ਹਾਂਜੀ, ਆਪਾਂ ਅਗਲੀ ਸਟਾਲ ਤੇ ਆਏ ਹਾਂ, ਬਿਲਕੁਲ ਵੱਖਰੀ ਸਟਾਲ ਹੈ ਜੀ। ਤੇ ਆਪਾਂ ਗੱਲ ਕਰਦੇ ਹਾਂ ਵੀਰ ਜੀ ਹੋਰਾਂ ਨੂੰ। ਸਤਿ ਸ਼੍ਰੀ ਅਕਾਲ ਵੀਰ ਜੀ।
ਸਤਿ ਸ਼੍ਰੀ ਅਕਾਲ ਜੀ।
ਆਪਾਂ ਕਿਹੜੀ ਜਗ੍ਹਾ ਤੋਂ ਆਏ ਵੀਰੇ?
ਅ, ਜੀ ਅਸੀਂ ਬਰਨਾਲੇ ਤੋਂ ਹੈਗੇ ਹਾਂ।
ਬਰਨਾਲੇ ਤੋਂ, ਅੱਛਾ ਜੀ, ਠੀਕ ਹੈ ਜੀ, ਸਾਡੇ ਏਰੀਏ ਤੋਂ ਹੀ ਆਏ ਆ ਵੀਰ ਜੀ।
ਹਾਂਜੀ। ਹਾਂਜੀ।
ਤੇ ਆਪਣੇ ਕੋਲੇ ਕਿਹੜੀ ਕਿਹੜੀ ਵੈਰਾਈਟੀ ਇਹਦੇ ਵਿੱਚ ਆਪਣੇ ਕੋਲੇ ਵੀਰੇ?
ਅ, ਜੀ ਸਾਡੇ ਕੋਲ ਹੈਂਡ ਕਰਾਫਟਡ ਕੈਂਡਲਸ ਹੈਗੀਆਂ ਨੇ, ਘਰ ਘਰ 'ਚ ਹੀ ਤਿਆਰ ਕਰਦੇ ਹਾਂ।
ਹਾਂਜੀ। ਅੱਛਾ ਜੀ।
ਜਿਵੇਂ ਅੱਜ ਕੱਲ੍ਹ ਕੈਂਡਲਸ ਦੇ ਵਿੱਚ ਪੈਰੀਫਿਨ ਨਾਮ ਦੀ ਵੈਕਸ ਹੁੰਦੀ ਹੈ, ਜੋ ਕਿ ਇਨਵਾਇਰਮੈਂਟ ਵਾਸਤੇ, ਪਰਿਆਵਰਨ ਵਾਸਤੇ ਖਰਾਬ ਕਰਦੀ ਹੈ।
ਹਾਂਜੀ। ਹਾਂਜੀ ਹਾਂਜੀ।
ਅਸੀਂ ਜਿਹੜੀ ਕਿ ਆਪਾਂ ਵੈਕਸ ਵਰਤਦੇ ਹਾਂ, ਉਹ ਮਤਲਬ ਕਿ ਸੋਇਆ ਵੈਕਸ ਹੁੰਦੀ ਹੈ, ਜੋ ਕਿ ਈਕੋ ਫਰੈਂਡਲੀ ਹੁੰਦੀ ਹੈਗੀ ਹੈ।
ਹਾਂਜੀ। ਠੀਕ ਹੈ ਜੀ।
ਅਤੇ ਘਰ ਦੇ ਵਿੱਚ ਹੀ ਆਪਾਂ ਜਿਵੇਂ ਕੈਂਡਲ ਤਿਆਰ ਕਰਦੇ ਹਾਂ, ਫਰੈਗਨੈਂਸ ਵਾਲੀਆਂ ਨੇ, ਸੈਂਟਡ ਕੈਂਡਲਸ ਹੈਗੀਆਂ ਨੇ, ਜਿਵੇਂ ਕਿ ਆਪਣੇ ਕੋਲ ਇੱਥੇ ਮੈਂਗੋ ਮੂਸ ਹੋ ਗਿਆ, ਇਹ ਕੌਫੀ ਫਰੈਗਨੈਂਸ ਵਾਲੀ ਆਪਣੇ ਕੋਲ ਕੈਂਡਲ ਹੈਗੀ ਹੈ।
ਹਾਂਜੀ ਹਾਂਜੀ। ਹਾਂਜੀ ਹਾਂਜੀ। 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 ਠੀਕ ਹੈ, ਠੀਕ ਹੈ ਵੀਰ ਜੀ।
ਠੀਕ ਹੈ। ਪਲੱਸ ਇਸ ਤੋਂ ਇਲਾਵਾ ਹੁਣ ਜਿਵੇਂ ਦੀਵਾਲੀ ਆ ਰਹੀ ਹੈ ਅਤੇ ਆਪਣੇ ਕੋਲ ਇੱਕ ਯੂਨੀਕ ਕੰਸੈਪਟ ਹੈਗਾ, ਜਿਵੇਂ ਦੀਵੇ ਟਾਈਪ ਉਰਲੀ ਕਹਿੰਦੇ ਹਾਂ ਆਪਾਂ ਇਹਨੂੰ, ਅਤੇ ਬਹੁਤ ਅੱਛਾ ਕੰਸੈਪਟ ਹੈਗਾ ਇਹ ਡੈਕੋਰੇਸ਼ਨ ਵਾਸਤੇ।
ਹਾਂਜੀ ਹਾਂਜੀ। ਹਾਂਜੀ। ਹਾਂਜੀ ਹਾਂਜੀ। ਹਾਂਜੀ ਹਾਂਜੀ, ਇਹ ਦੀਵੇ ਵੀ ਬਣੇ ਹੋਏ ਆ ਜੀ, ਇਹ ਬਹੁਤ ਹੀ ਸੋਹਣੇ, ਦੇਖ ਸਕਦੇ ਹੋ ਤੁਸੀਂ, ਬਹੁਤ ਹੀ ਸੋਹਣੇ ਤਿਆਰ ਕੀਤੇ ਇਹਨਾਂ ਨੇ।
ਹਾਂਜੀ ਹਾਂਜੀ, ਬਹੁਤ ਸੋਹਣੇ ਆ। ਅਤੇ ਇੱਕ ਬਹੁਤ ਬੜਾ ਹੀ ਯੂਨੀਕ ਕੰਸੈਪਟ ਹੈ, ਜਿਵੇਂ ਅੱਜ ਕੱਲ੍ਹ ਆਪਾਂ ਓਡੋਨਿਲ ਟਾਈਪ ਦੇ ਰੂਮ ਫਰੈਸ਼ਨਰ ਯੂਜ਼ ਕਰਦੇ ਹਾਂ, ਜੋ ਕਿ ਇਨਵਾਇਰਮੈਂਟ ਨੂੰ ਵੀ ਬੜਾ ਖਰਾਬ ਕਰਦੇ ਨੇ, ਕੈਮੀਕਲ ਪਾਏ ਹੁੰਦੇ ਆ।
ਹਾਂਜੀ। ਹਾਂਜੀ ਹਾਂਜੀ। ਹਾਂਜੀ। ਹਾਂਜੀ।
ਇਹ ਵੈਕਸ ਨਾਲ ਤਿਆਰ ਕੀਤੇ ਹੋਏ ਰੂਮ ਫਰੈਸ਼ਨਰਸ ਹੈਗੇ ਨੇ, ਜਿਹੜੇ ਕਿ ਤੁਸੀਂ ਅਲਮੀਰਾ ਦੇ ਵਿੱਚ ਲਗਾ ਸਕਦੇ ਹੈਗੇ ਹੋ, ਜਿਹੜੇ ਆਪਣਾ ਵਾਰਡਰੋਬ ਵਗੈਰਾ ਹੁੰਦਾ ਹੈ, ਤੁਸੀਂ ਉੱਥੇ ਲਗਾ ਸਕਦੇ ਹੋ।
ਹਾਂਜੀ ਹਾਂਜੀ। ਠੀਕ ਹੈ ਜੀ। ਠੀਕ ਹੈ ਵੀਰ ਜੀ। ਹਾਂਜੀ ਹਾਂਜੀ ਹਾਂਜੀ।
ਤੁਹਾਨੂੰ ਬਹੁਤ ਅੱਛੀ ਉਹਦੇ 'ਚ ਐਰੋਮਾ ਮਿਲਦਾ ਇਸ ਚੀਜ਼ ਦੇ ਨਾਲ।
ਹਾਂਜੀ ਹਾਂਜੀ। ਠੀਕ ਠੀਕ ਹੈ ਵੀਰ ਜੀ, ਹਾਂਜੀ।
ਤਾਂ ਪਲੱਸ ਬਿਲਕੁਲ ਕੋਈ ਕੈਮੀਕਲ ਨਹੀਂ ਜੀ, ਸਾਰਾ ਅ, ਬਿਲਕੁਲ ਈਕੋ ਫਰੈਂਡਲੀ ਹੈ, ਇਨਵਾਇਰਮੈਂਟ ਫਰੈਂਡਲੀ ਹੈਗਾ ਹੈ, ਕਿਸੇ ਤਰੀਕੇ ਦਾ ਕੋਈ ਕੈਮੀਕਲ ਨਹੀਂ ਹੈ ਇਹਨਾਂ ਦੇ ਵਿੱਚ।
ਵੀ ਕੈਮੀਕਲ ਕੋਈ ਨਹੀਂ ਇਹਦੇ ਚ ਪਾਇਆ ਹੋਇਆ ਹੈ, ਹਾਂਜੀ। ਠੀਕ ਹੈ ਜੀ। ਹਾਂਜੀ ਹਾਂਜੀ। ਹਾਂਜੀ, ਦੇਖ ਸਕਦੇ ਹੋ ਤੁਸੀਂ, ਇੱਕ ਤਰ੍ਹਾਂ ਨਾਲ ਇਹ ਬੱਚਿਆਂ ਦੀਆਂ ਖੇਡਾਂ ਲੱਗ ਰਹੀਆਂ ਆਪਾਂ ਨੂੰ, ਤੇ ਸਾਰੀਆਂ ਬਹੁਤ ਸੋਹਣੀਆਂ ਤਿਆਰ ਕੀਤੀਆਂ ਇਹਨਾਂ ਨੇ ਕੈਂਡਲ।
ਹਾਂਜੀ।
ਤੇ ਇਹ ਮੋਮਬੱਤੀਆਂ ਤਿਆਰ ਕੀਤੀਆਂ ਜੀ।
ਹੂੰ
ਹੁਣ ਜਿਵੇਂ ਦੀਵਾਲੀ ਫੈਸਟੀਵਲ ਆ ਰਿਹਾ ਤੇ ਤੁਸੀਂ ਇਹਨਾਂ ਤੋਂ ਕੋਈ ਵੀ ਚੀਜ਼ ਬਾਏ ਕਰਨੀ ਹੈਗੀ ਤੇ ਆਪਣਾ ਐਡਰੈਸ ਦੱਸ ਦਿਓ ਵੀਰੇ।
ਹਾਂਜੀ। ਪਲੱਸ ਸਾਡਾ ਇੱਕ ਇੰਸਟਾਗ੍ਰਾਮ ਹੈਂਡਲ ਹੈਗਾ ਹੈ ਮਹਿਰ ਡੋਟ ਰੀਅਲ ਨਾਮ ਦੇ ਨਾਲ, ਇੰਸਟਾਗ੍ਰਾਮ ਸਾਨੂੰ ਫੋਲੋ ਕਰ ਸਕਦੇ ਹੈਗੇ ਹੋ।
ਹਾਂਜੀ ਹਾਂਜੀ ਠੀਕ ਹੈ ਜੀ।
ਅਗਰ ਤੁਹਾਨੂੰ ਕੋਈ ਆਰਡਰ ਵਗੈਰਾ ਤੁਸੀਂ ਬੁੱਕ ਕਰਨਾ ਚਾਹੁੰਦੇ ਹੋ, ਸਾਨੂੰ ਮੈਸੇਜ ਕਰ ਸਕਦੇ ਹੋ ਉਸ ਇੰਸਟਾਗ੍ਰਾਮ ਚੈਨਲ ਦੇ ਉੱਤੇ।
ਹਾਂਜੀ ਹਾਂਜੀ, ਆਪਣਾ ਨੰਬਰ ਦੱਸ ਦਿਓ ਵੀਰ ਜੀ।
ਬਿਲਕੁਲ, seven double zero double nine four three six seven five.
ਹਾਂਜੀ, ਇਹਨਾਂ ਦੇ ਨੰਬਰ ਤੇ ਕੰਟੈਕਟ ਕਰਕੇ ਤੁਸੀਂ ਕੋਈ ਵੀ ਚੀਜ਼ ਬਾਏ ਕਰਨੀ ਹੈਗੀ ਤੇ ਇਹਨਾਂ ਤੋਂ ਬਾਏ ਹੈਂਡ ਜਾ ਕੇ ਵੀ ਲੈ ਸਕਦੇ ਹੋ ਜੀ ਬਰਨਾਲੇ, ਤੇ ਆਨਲਾਈਨ ਵੀ ਭੇਜ ਦੋਗੇ?
ਬਿਲਕੁਲ ਜੀ, ਬਿਲਕੁਲ ਬਿਲਕੁਲ। ਹਾਂਜੀ, ਆਨਲਾਈਨ ਵੀ ਅਸੀਂ ਕੇ ਭੇਜ ਦਿੰਦੇ ਹੈਗੇ।
ਹਾਂਜੀ, ਆਨਲਾਈਨ ਵੀ ਭੇਜ ਦੇਣਗੇ ਕੋਈ ਵੀ ਚੀਜ਼ ਤੁਹਾਨੂੰ ਚਾਹੀਦੀ ਹੈ।
ਇੰਸਟਾਗ੍ਰਾਮ ਦੇ ਉੱਤੇ ਸਾਨੂੰ ਕੰਟੈਕਟ ਕਰੋ, ਜਿਵੇਂ ਤੁਹਾਨੂੰ ਦੱਸਿਆ ਮਿਹਰ ਡੋਟ ਰੀਅਲ ਨਾਮ ਦੇ ਨਾਲ ਚੈਨਲ ਬਣਿਆ ਹੋਇਆ ਸਾਡਾ ਇੰਸਟਾਗ੍ਰਾਮ ਦੇ ਉੱਤੇ, ਤਾਂ ਉੱਥੇ।
ਹਾਂਜੀ ਹਾਂਜੀ ਹਾਂਜੀ, ਇਹਨਾਂ ਦਾ ਪੇਜ ਪੇਜ ਵੀ ਜ਼ਰੂਰ ਫੋਲੋ ਕਰ ਲਿਓ ਜੀ ਸਾਰੇ, ਤੇ ਤੁਸੀਂ ਕੋਈ ਵੀ ਚੀਜ਼ ਮੰਗਾਉਣੀ ਹੈ ਤੇ ਜ਼ਰੂਰ ਕੰਟੈਕਟ ਕਰਿਓ ਜੀ।
ਹਾਂਜੀ।
Thank you. ਆਪਾਂ ਅਗਲੀ ਸਟਾਲ ਤੇ ਆਏ ਆ, ਜੋ ਕਿ ਇਹ ਸਾਰੀ ਪਰਫਿਊਮ ਦੀ ਸਟਾਲ ਹੈ। ਵੀਰ ਜੀ ਹੋਰਾਂ ਨਾਲ ਗੱਲ ਕਰਦੇ ਹਾਂ। ਸਤਿ ਸ਼੍ਰੀ ਅਕਾਲ ਵੀਰ ਜੀ।
ਸਤਿ ਸ਼੍ਰੀ ਅਕਾਲ ਜੀ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਖਾਲਸਾ ਵਾਹਿਗੁਰੂ ਜੀ ਕੀ ਫਤਿਹ। ਹਾਂਜੀ ਵੀਰ ਜੀ, ਆਪਾਂ ਕਿਹੜੀ ਜਗ੍ਹਾ ਤੋਂ ਆਏ ਹਾਂ?
ਮੇਰਾ ਬੁੱਟਰ ਸਿੰਘ ਪਿੰਡ ਆਈ ਤੁਹਾਡੇ ਕੋਲੇ।
ਹਾਂਜੀ, ਤੇ ਤੁਸੀਂ ਇਹ ਪ੍ਰੋਡਕਟ ਕਿਵੇਂ ਤਿਆਰ ਕਰਦੇ ਹੋਗੇ?
ਹਾਂਜੀ, ਇਹ ਪ੍ਰੋਡਕਟ ਤਿਆਰ ਨਹੀਂ ਕੀਤੇ ਜੀ, ਇਹ ਇੰਪੋਰਟ ਕੀਤੇ ਨੇ ਦੁਬਈ ਤੋਂ, ਤੇ ਇਹ ਲਖਨਊ ਤੋਂ ਆਏ ਆ ਜੀ, ਕਨੌਜ ਤੋਂ, ਜਿਹਨੂੰ ਆਪਾਂ ਇੰਡੀਆ ਦੀ ਪਰਫਿਊਮ ਕੈਪੀਟਲ ਆਫ ਇੰਡੀਆ ਕਹਿ ਦਿੰਦੇ ਹਾਂ ਨਾ, ਕਨੌਜ ਤੋਂ, ਇਹ ਉੱਥੋਂ ਆਏ ਆ ਜੀ।
ਹਾਂਜੀ, ਅੱਛਾ ਜੀ। ਹਾਂਜੀ, ਅੱਛਾ ਜੀ। ਹਾਂਜੀ ਹਾਂਜੀ ਹਾਂਜੀ, ਠੀਕ ਹੈ ਜੀ।
ਹਾਂ, ਉੱਥੋਂ।
ਤੇ ਤੁਸੀਂ ਆਨਲਾਈਨ ਵੀ ਕਰਦੇ ਹੋ ਕੰਮ ਵੀਰੇ?
ਹਾਂਜੀ ਹਾਂਜੀ, ਆਨਲਾਈਨ ਵੀ ਚੱਲਦਾ ਜੀ।
ਹਾਂਜੀ, ਤੇ ਕਿਹੜੇ ਕਿਹੜੇ ਤੁਹਾਡੇ ਕੋਲੇ ਵੈਰਾਈਟੀ ਹੈ, ਤੁਸੀਂ ਦਿਖਾ ਸਕਦੇ ਹੋਗੇ?
ਹਾਂਜੀ, ਬਿਲਕੁਲ ਜੀ, ਵੈਰਾਈਟੀ ਸਾਰੀ ਪਈ ਆ ਜੀ।
ਹਾਂਜੀ।
ਆ ਦੇਖੋ ਜੀ, ਕਸਤੂਰੀ, ਜਿਹਨੂੰ ਆਪਾਂ ਨਹੀਂ ਕਹਿੰਦੇ ਹਿਰਨ ਦੇ ਧੁੰਨੇ ਤੋਂ ਨਿਕਲਦੀ ਆ, ਉਹ ਆ ਜੀ।
ਅੱਛਾ, ਹਾਂਜੀ ਹਾਂਜੀ, ਅੱਛਾ ਅੱਛਾ, ਹਾਂਜੀ ਹਾਂ।
ਥੋੜਾ ਟਰਾਈ ਕਰਕੇ ਦੇਖਣਾ ਰੱਬ ਕਰਕੇ। ਹਮ, ਕੇਸਰ ਮਿਲ ਜਾਏਗਾ ਜੀ, ਅਤਰ ਫਲੇਲ ਮਿਲ ਜਾਏਗਾ ਆਪਣੇ ਲੋਕਲ ਦੇ ਵਿੱਚ।
ਅੱਛਾ ਜੀ। ਹਾਂਜੀ
ਇਸ ਤੋਂ ਬਿਨਾਂ ਆਪਣੇ ਕੋਲ ਜਿੰਨੇ ਵੀ ਬ੍ਰਾਂਡਸ ਹੁੰਦੇ, ਜਿਵੇਂ ਸੀਕੇ ਹੋ ਗਿਆ, ਲੂਇਸ ਵਿਟਨ ਹੋ ਗਿਆ, ਗੁੱਚੀ ਹੋ ਗਿਆ ਹਨਾ, ਵਰਸਾਚੇ ਹੋ ਗਿਆ, ਅਰਮਾਨੀ, ਇਹਨਾਂ ਦੇ ਜਿੰਨੇ ਵੀ ਆਪਣੇ ਕਲੋਨਸ ਨੇ ਸਾਰੇ ਪਏ ਨੇ ਜੀ।
ਹਾਂਜੀ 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 ਹਾਂਜੀ
ਇਸ ਤੋਂ ਬਿਨਾਂ ਊਦ ਪਏ ਹੋਏ ਆ ਦੁਬਈ ਦੇ ਸਪੈਸ਼ਲ।
ਹਾਂਜੀ, ਅੱਛਾ ਜੀ।
ਹਾਂ
ਇਹ ਸਾਰੀ ਜਾਣੀ ਕਿ ਦੁਬਈ ਦੀ ਆਈਟਮ ਹੈਗੀ। ਹਾਂਜੀ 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 ਹਾਂਜੀ
ਬਿਲਕੁਲ ਜੀ, ਇਹ ਉਧਰ ਦੇ ਹੈ ਜੀ ਸਾਰੇ। ਆ ਟਰਾਈ ਕਰਕੇ ਦੇਖ ਲਓ ਜੀ। ਇੱਧਰ ਦੂਜੇ ਤੇ ਥੋੜਾ ਰਬ ਕਰ ਲਿਓ ਜੀ।
ਹਾਂਜੀ,
ਹਾਂ, ਤੁਸੀਂ ਦੇਖੋ ਜੀ ਇੱਕ ਵਾਰ।
ਬਹੁਤ ਸੋਹਣੀ ਇਹਨਾਂ ਚੋਂ ਆ ਰਹੀ ਹੈ ਜੀ ਸਮੈਲ, ਬਹੁਤ ਹੀ ਜ਼ਿਆਦਾ ਸੋਹਣੀ ਤੇ ਬਹੁਤ ਹੀ ਵਧੀਆ ਚੀਜ਼ ਹੈ।
ਜਦੋਂ ਸ਼ਾਮ ਨੂੰ ਸ਼ਾਮ ਨੂੰ ਜਾਣ ਲੱਗੇ ਨਾ ਜੀ, ਉਦੋਂ ਤੱਕ ਜੇ ਰਹਿ ਗਈ ਤਾਂ ਆਪਣੇ ਕੋਲ ਆ ਜਿਓ।
ਹਾਂਜੀ ਹਾਂਜੀ, ਠੀਕ ਹੈ ਵੀਰ ਜੀ। ਤੇ ਇਹ ਜਿਹੜੀ ਤੁਸੀਂ ਪੈਕਿੰਗ ਵੱਖਰੀ, ਇਹਦੇ ਬਾਰੇ?
ਹਾਂਜੀ, ਇਹ ਜੀ ਆਪਾਂ ਇਹਨਾਂ ਤੋਂ ਛੋਟੇ ਸ਼ੀਸ਼ਿਆਂ 'ਚ ਪੈਕ ਕਰਕੇ ਦਿੰਦੇ ਆ।
ਹਾਂਜੀ
ਤਿੰਨ ਐਮ ਐਲ ਤੋਂ ਚੱਲ ਪੈਂਦੇ, ਜਿਵੇਂ ਛੇ ਐਮ ਐਲ ਪਈ ਆ ਜੀ ਨਾ, ਆਹ ਬਾਰਾਂ ਐਮ ਐਲ ਪਈ ਹੋਈ ਆ।
ਹਾਂਜੀ ਹਾਂਜੀ ਹਾਂਜੀ, ਨਹੀਂ ਉਹ ਵੱਡੀ ਵਾਲੀ ਜਿਹੜੀ ਉਹ ਉਹਦੇ ਬਾਰੇ ਦੱਸੋ ਮੈਨੂੰ।
ਇਸੇ ਤਰੀਕੇ ਨਾਲ ਉਹ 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 ਬਖੂਰ ਆ ਜੀ, ਬਖੂਰ ਹੁੰਦਾ ਲਾਈਕ ਜਿਵੇਂ ਆਪਾਂ ਘਰੇ ਨਹੀਂ ਗੇ ਕੋਲਿਆਂ ਦੇ ਉੱਪਰ ਪਾ ਕੇ ਗੁੱਗਲ ਦੇ ਧੂਣਾ ਦੇ ਸਾਰੇ ਘਰ 'ਚ ਫੇਰ ਦਿੰਦੇ ਆ, ਉਹ ਚੀਜ਼ ਆ ਜੀ।
ਅੱਛਾ ਜੀ। ਹਾਂਜੀ ਹਾਂ ਹਾਂਜੀ ਹਾਂ, ਵੀ ਉਹ ਫਰੈਗਨੈਂਸ ਵਾਸਤੇ ਆਪਾਂ।
ਹਾਂਜੀ, ਪਾਊਡਰ ਹੁੰਦਾ ਇਹ, ਉਹਦੀ ਲੱਕੜ ਹੁੰਦੀ ਆ ਤੇ ਇਹਨੂੰ ਆਪਾਂ ਇਹਦੇ ਉੱਪਰ ਪਾ ਦਿੰਦੇ ਆ ਜੀ।
ਹਾਂਜੀ, ਇਹ ਪਾ ਕੇ। ਅੱਛਾ ਜੀ,
ਇਹ ਇਲੈਕਟ੍ਰੋਨਿਕ ਵੀ ਆ ਤੇ ਕੋਲੇ ਵਾਲੇ ਵੀ ਆ, ਕੋਲਾ ਪਾ ਕੇ ਉੱਪਰ ਆਪਾਂ ਇਹ ਪਾ ਦਿੰਦੇ ਆ।
ਠੀਕ, ਅੱਛਾ ਜੀ, ਠੀਕ ਠੀਕ ਹੈ ਜੀ।
ਸਾਰੇ ਘਰ 'ਚ ਮਤਲਬ ਚਾਰ ਘੰਟੇ ਪੰਜ ਘੰਟੇ ਤੱਕ ਵਧੀਆ ਫਰੈਗਰੈਂਸ ਰਹਿੰਦੀ ਹੈ ਇਹਦੇ ਕਰਕੇ।
ਹਾਂਜੀ ਹਾਂਜੀ ਹਾਂਜੀ, ਵਧੀਆ ਫਰੈਗਨੈਂਸ ਵਾਸਤੇ। ਹਾਂਜੀ, ਬਹੁਤ ਵਧੀਆ ਪ੍ਰੋਡਕਟ ਆ ਤੁਹਾਡਾ ਸਾਰਾ ਹੀ ਵੀਰੇ, ਬਹੁਤ ਵਧੀਆ ਹੈਗਾ।
ਹਾਂਜੀ ਹਾਂਜੀ, ਬਹੁਤ ਵਧੀਆ ਫਰੈਗਰੈਂਸ। ਹੂੰ ਹੂੰ ਬਿਲਕੁਲ ਜੀ।
ਤੇ ਤੁਸੀਂ ਆਪਣਾ ਨੰਬਰ ਦੱਸ ਦਿਓ ਵੀਰੇ।
ਹਾਂਜੀ, ਮੇਰਾ ਨੰਬਰ ਹੈ ਜੀ ਬਾਹਠ ਤਿੰਨ ਇਕਾਨਵੇਂ ਅਠਾਹਠ ਇੱਕ ਸੌ ਇਕਾਹਠ।
ਹਾਂਜੀ, ਤੁਸੀਂ ਕੋਈ ਵੀ ਇਹਨਾਂ ਤੋਂ ਵੀਰੇ ਹੋਰਾਂ ਤੋਂ ਪਰਫਿਊਮ ਬਾਏ ਕਰਨਾ ਜੀ ਤੇ ਵੀਰ ਹੋਰਿਆਂ ਨਾਲ ਤੁਸੀਂ ਜ਼ਰੂਰ ਸੰਪਰਕ ਕਰਿਓ ਜੀ।
ਹੂੰ ਹਾਂ, ਬਿਲਕੁਲ ਜੀ,
ਆਨਲਾਈਨ ਵੀ ਭੇਜ ਦੇਣਗੇ ਜੀ, ਵਰਲਡ ਵਾਈਡ ਸ਼ਿਪਿੰਗ ਹੈ ਇਹਨਾਂ ਦੀ, ਤੇ ਜ਼ਰੂਰ ਇਹਨਾਂ ਦੇ ਨੰਬਰ ਤੇ ਕੰਟੈਕਟ ਕਰਕੇ ਤੁਸੀਂ ਕੋਈ ਵੀ ਚੀਜ਼ ਮੰਗਾ ਸਕਦੇ ਹੋ।
ਬਿਲਕੁਲ ਜੀ।
Thank you. ਹਾਂਜੀ, ਆਪਾਂ ਅਗਲੀ ਸਟਾਲ ਤੇ ਆਏ ਹਾਂਗੇ। ਸਤਿ ਸ਼੍ਰੀ ਅਕਾਲ ਭੈਣੇ, ਕਿਹੜੀ ਜਗ੍ਹਾ ਤੋਂ ਆਏ ਆਪਾਂ?
ਸਤਿ ਸ਼੍ਰੀ ਅਕਾਲ ਜੀ। ਆਪਾਂ ਫੁਲਕਾਰੀ ਫੈਸ਼ਨ ਪੁਆਇੰਟ ਦੋਦਾ ਤੋਂ ਜੀ।
ਅੱਛਾ ਭੈਣੇ, ਆਪਣੇ ਕੋਲੇ ਸੂਟ ਸਾਰੇ ਕਿਹੜੇ ਕਿਹੜੇ ਤਰ੍ਹਾਂ ਦੇ ਹੁੰਦੇ ਭੈਣੇ?
ਆਪਣੇ ਕੋਲੇ ਸਾਰੇ ਤਰ੍ਹਾਂ ਦੇ ਹੁੰਦੇ ਆ, ਜਿੱਦਾਂ ਹੈਂਡ ਵਰਕ ਹੁੰਦਾ, ਇਹ ਹੈਂਡ ਵਰਕ ਦਾ ਬਣਿਆ ਹੋਇਆ, ਇਹ ਵੀ ਹੈਂਡ ਵਰਕ ਦਾ, ਆਰੀ aariwork ਵੀ ਹੁੰਦਾ।
ਹਾਂਜੀ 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 ਇਹ
ਫਿਰ ਆਪਣੇ ਕੋਲੇ ਹਾਂਜੀ, ਆਪਣੇ ਕੋਲੇ ਇਦਾਂ ਪਿੱਟਾ ਵਰਕ ਵੀ ਹੁੰਦਾ, ਇਹ ਪਿੱਟਾ ਵਰਕ ਦਾ, ਇਹ ਬਰੋਕੇਟ ਦੇ ਸੂਟ ਹੈਗੇ ਆ।
ਹਾਂਜੀ, ਇਹ ਕੀ ਖਾਬ ਦੇ ਵੀ? ਅੱਛਾ ਜੀ। ਹਾਂਜੀ ਹਾਂਜੀ
ਆ ਇੱਧਰ ਆਪਣੇ ਕੋਲੇ ਸਾਰੇ ਟਾਈ ਐਂਡ ਡਾਈ ਦੇ, ਜਿਵੇਂ ਅੱਜ ਕੱਲ੍ਹ ਸਾਟਨ ਦੇ ਚੱਲ ਰਹੀ ਹੈ ਨਾ, ਟਾਈ ਐਂਡ ਡਾਈ ਟ੍ਰੈਂਡ 'ਚ ਚੱਲ ਰਹੀਆਂ ਇਹ ਚੀਜ਼ਾਂ।
ਹਾਂਜੀ ਹਾਂਜੀ ਟ੍ਰੈਂਡ ਦੇ ਵਿੱਚ ਚੱਲਦੇ। ਹਾਂਜੀ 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 ਹਾਂਜੀ
ਆ ਸਾਰੇ ਸੈਲਫ ਤੇ ਟਾਈ ਐਂਡ ਡਾਈ ਹੈ।
ਠੀਕ ਹੈ ਦੀਦੀ। ਤੇ ਇਹ ਬੁੱਕ ਤੁਸੀਂ ਕਿਵੇਂ ਰੱਖੀ ਹੋਈ ਹੈ ਦੀਦੀ ਵਿੱਚ?
ਇਹ ਬੁੱਕ ਭੈਣੇ ਸੁਹਾਗ ਤੇ ਘੋੜੀਆਂ ਦੀ ਕਿਤਾਬ ਹੈ।
ਹਾਂਜੀ ਹਾਂਜੀ।
ਇਹਦੇ ਵਿੱਚ ਸੌ ਤੋਂ ਵੱਧ ਸੁਹਾਗ ਹੈ ਤੇ ਸੌ ਤੋਂ ਵੱਧ ਹੀ ਘੋੜੀਆਂ, ਜਿਵੇਂ ਅੱਜ ਕੱਲ।
ਅੱਛਾ, ਇਹ ਆਪਣਾ ਵਿਰਸਾ ਤੁਸੀਂ ਸੰਭਾਲਿਆ ਹੋਇਆ ਹੈਗਾ।
ਹਾਂਜੀ ਹਾਂਜੀ ਹਾਂਜੀ।
ਤੇ ਲਿਖੀ ਕਿਹਨੇ ਬਣੇ?
ਇਹ ਮੈਂ ਹੀ ਲਿਖੀ ਹੈ ਭੈਣੇ, ਦੋ ਹਜ਼ਾਰ ਬਾਈ ਦੇ ਵਿੱਚ ਇਹ ਆਈ ਸੀ।
ਅੱਛਾ, ਧੰਨਵਾਦ ਭੈਣੇ, thank you, ਤੁਹਾਡੀ ਮਿਹਨਤ ਨੂੰ ਸਲਾਮ ਹੈ।
Thank you ਜੀ, thank you.
ਹਾਂਜੀ, ਤੇ ਅੱਛਾ ਅੱਛਾ ਹਾਂਜੀ, ਇਹ ਦੇਖ ਸਕਦੇ ਹੋ ਤੁਸੀਂ ਭੈਣ ਹੋਰਿਆਂ ਕੋਲੇ ਬੁੱਕ ਸੁਹਾਗ ਤੇ ਘੋੜੀਆਂ, ਇਹਨਾਂ ਨੇ ਆਪਣਾ ਵਿਰਸਾ ਸਾਂਭ ਕੇ ਰੱਖਿਆ ਹੋਇਆ।
Award ਵੀ ਮਿਲਿਆ ਹੋਇਆ ਇਸ ਕਿਤਾਬ ਨੂੰ ਮੇਰੀ ਨੂੰ। ਹਾਂਜੀ,
ਤੇ ਇਹ ਭੈਣਾਂ ਜ਼ਰੂਰ ਗੌਰ ਕਰਿਓ ਜੀ, ਸੂਟਾਂ ਨਾਲੋਂ ਵੱਧ ਸਾਨੂੰ ਇਹਨਾਂ ਚੀਜ਼ਾਂ ਤੇ ਗੌਰ ਕਰਨ ਦੀ ਲੋੜ ਹੈਗੀ। ਤੇ ਸੂਟ ਤਾਂ ਆਪਾਂ ਬਣਾ ਹੀ ਲੈਂਦੇ ਹੈਗੇ, ਤੇ ਸੂਟਾਂ ਵਾਸਤੇ ਵੀ ਤੁਸੀਂ ਜ਼ਰੂਰ ਭੈਣ ਹੋਰਿਆਂ ਨਾਲ ਸੰਪਰਕ ਕਰਿਓ ਜੀ। ਆਪਣਾ ਨੰਬਰ ਦੀਦੀ?
thank you ਜੀ। ਹਾਂਜੀ, ਅਠਾਨਵੇਂ ਸੱਤ ਸੌ ਛਿਆਸੀ ਸੰਤਾਲੀ ਇੱਕ ਸੌ ਇੱਕੀ।
ਹਾਂਜੀ, ਇਹਨਾਂ ਦੇ ਨੰਬਰ ਤੇ ਕੰਟੈਕਟ ਕਰਕੇ ਤੁਸੀਂ ਕੋਈ ਵੀ ਸੂਟ ਬਾਏ ਕਰਨਾ ਹੈਗਾ। ਦੀਦੀ, ਆਨਲਾਈਨ ਵੀ ਭੇਜ ਦੋਗੇ ਨਾ?
ਹਾਂਜੀ ਹਾਂਜੀ, ਆਨਲਾਈਨ ਵੀ ਭੇਜਦੇ ਆਪਾਂ।
ਹਾਂਜੀ, ਤੇ ਤੁਸੀਂ ਇਹਨਾਂ ਦੇ ਨਾਲ ਕੰਟੈਕਟ ਕਰਕੇ ਕੋਈ ਵੀ ਸੂਟ ਮੰਗਾਉਣਾ, ਕਿਸੇ ਵੀ ਤਰ੍ਹਾਂ ਦਾ ਕੋਈ ਬੁੱਕ ਮੰਗਾਉਣੀ ਹੈ, ਤੁਸੀਂ ਜ਼ਰੂਰ ਸੰਪਰਕ ਕਰਿਓ ਭੈਣ ਹੋਰਿਆਂ ਨਾਲ ਜੀ। Thank you. ਹਾਂਜੀ, ਆਪਾਂ ਅਗਲੀ ਸਟਾਲ ਤੇ ਆਏ, ਪੁੱਛਦੇ ਹਾਂ ਭੈਣ ਹੋਰਿਆਂ ਨੂੰ ਕਿਹੜੀ ਜਗ੍ਹਾ ਤੋਂ ਹੈ। ਸਤਿ ਸ਼੍ਰੀ ਅਕਾਲ ਭੈਣੇ, ਕਿਹੜੀ ਜਗ੍ਹਾ ਤੋਂ ਆਏ ਭੈਣੇ?
ਸਤਿ ਸ੍ਰੀ ਅਕਾਲ ਜੀ। ਆਪਾਂ ਦੋਦੇ ਤੋਂ ਆਏ ਹਾਂ ਜੀ।
ਆਪਣੇ ਕੋਲ ਕਿਹੜੀ ਕਿਹੜੀ ਵੈਰਾਈਟੀ ਹੁੰਦੀ ਹੈ ਸੂਟਾਂ ਦੇ ਵਿੱਚ ਭੈਣੇ?
ਆਪਣੇ ਕੋਲ ਟੋਟਲ ਸਾਰੀ ਵੈਰਾਈਟੀ ਹੈ ਜੀ।
ਹਾਂਜੀ, ਇਹ ਹੈਂਡ ਵਰਕ ਦੇ ਸੂਟ ਹੈ ਜੀ, ਬਹੁਤ ਹੀ ਸੋਹਣੇ ਇਹਨਾਂ ਕੋਲੇ, ਵਰਕ ਬਹੁਤ ਹੀ ਜ਼ਿਆਦਾ ਸੋਹਣਾ ਹੈ ਜੀ, ਹੈਂਡ ਵਰਕ ਦਾ ਕੰਮ ਹੈ ਸਾਰਾ, ਦੇਖ ਸਕਦੇ ਹੋ ਤੁਸੀਂ।
ਹਾਂਜੀ
ਇਹ ਵੀ ਹੱਥ ਦਾ ਕੰਮ ਹੈ ਜੀ ਸਾਰਾ, ਤੇ ਇਹ ਵੀ ਹੱਥ ਦਾ ਹੀ ਬਣਿਆ ਹੋਇਆ ਜੀ ਸੂਟ, ਬਹੁਤ ਹੀ ਸੋਹਣਾ।
ਹਾਂਜੀ ਇਹ ਮਸ਼ੀਨੀ ਵਰਕ ਹੈ ਜੀ।
ਤੇ ਇਹ ਮਸ਼ੀਨ ਵਰਕ ਆ ਗਿਆ ਜੀ। ਹਾਂਜੀ, ਤੇ ਇਹ ਦਬਕੇ ਦਾ ਵਰਕ ਆ ਗਿਆ ਜੀ, ਬਹੁਤ ਹੀ ਸੋਹਣਾ।
ਹਾਂਜੀ, ਇਹ ਹਾਂਜੀ, ਆਪਣੇ ਕੋਲ ਹਾਂਜੀ ਹਾਂਜੀ, ਪ੍ਰਿੰਟ ਸਾਰੇ।
ਹਾਂਜੀ, ਤੇ ਨਾਲ ਪ੍ਰਿੰਟ ਸੂਟ ਵੀ ਹੈਗੇ ਆਪਣੇ ਤੁਹਾਡੇ ਕੋਲ? ਹਾਂ ਹਾਂਜੀ, ਇਹ ਪ੍ਰਿੰਟ ਸੂਟ ਵੀ ਹੈਗੇ ਆ ਜੀ, ਪਲੇਨ ਸਟਾਫ ਵੀ ਹੈਗਾ ਇਹਨਾਂ ਕੋਲੇ ਕੁੜਤੇ ਪਜਾਮਿਆਂ ਦਾ।
ਹਾਂਜੀ,
ਹਾਂਜੀ, ਬਹੁਤ ਹੀ ਜ਼ਿਆਦਾ ਸੋਹਣੇ ਸੂਟ ਹੈ ਭੈਣ ਹੋਰਾਂ ਕੋਲੇ ਸਾਰੇ।
ਕੁੜਤੇ ਪਜਾਮੇ ਵੀ ਆਪਣੇ ਕੋਲ ਸਾਰੇ ਸਾਰੀ ਵੈਰਾਈਟੀ, ਪੇਂਟ ਬਲੌ ਸਾਰਾ ਸਾਰੇ ਹੈਗੇ ਜੀ ਸਾਰੇ ਕੁਛ।
ਇੱਧਰ ਵੀ ਦੇਖ ਸਕਦੇ ਹੋ ਤੁਸੀਂ। ਅੱਛਾ, ਕੁੜਤੇ ਪਜਾਮੇ ਵੀ। ਹਾਂਜੀ ਹਾਂਜੀ, ਇਹ ਪੇਂਟ ਦਾ ਵੀ ਕੰਮ ਹੈ ਜੀ ਇਹਨਾਂ ਦਾ, ਬਹੁਤ ਹੀ ਵਧੀਆ।
ਹਾਂਜੀ,
ਤੇ ਕਿਸੇ ਵੀ ਤਰ੍ਹਾਂ ਦਾ ਤੁਸੀਂ ਕੋਈ ਸੂਟ ਬਾਏ ਕਰਨਾ, ਇਹਨਾਂ ਦੇ ਨਾਲ ਜ਼ਰੂਰ ਕੰਟੈਕਟ ਕਰਿਓ। ਭੈਣੇ, ਆਪਣਾ ਨੰਬਰ ਦੱਸ ਦਿਓ।
ਬਾਹਠ ਅੱਠ ਸੌ ਦੋ ਉੱਨੀ ਤਿੰਨ ਸੌ ਬਾਰਾਂ।
ਹਾਂਜੀ, ਇਹਨਾਂ ਦੇ ਨੰਬਰ ਤੇ ਕੰਟੈਕਟ ਕਰਕੇ ਤੁਸੀਂ ਕੋਈ ਵੀ ਸੂਟ ਬਾਏ ਕਰਨਾ ਤੇ ਇਹਨਾਂ ਤੋਂ ਆਨਲਾਈਨ ਵੀ ਭੇਜ ਦੋਗੇ ਨਾ ਭੈਣੇ?
ਹਾਂਜੀ ਹਾਂਜੀ, ਆਨਲਾਈਨ ਵੀ ਭੇਜ ਦਿੰਦੇ ਜੀ ਆਪਾਂ ਸਾਰੇ ਭੇਜ।
ਹਾਂਜੀ, ਆਨਲਾਈਨ ਵੀ ਭੇਜ ਦੇਣਗੇ। ਤੁਸੀਂ ਕੋਈ ਸੂਟ ਲੈਣਾ ਤੇ ਇਹਨਾਂ ਦੇ ਨਾਲ ਜ਼ਰੂਰ ਕੰਟੈਕਟ ਕਰਿਓ ਜੀ। Thank you.